ਨਾ ਨਾ, ਦਿੱਲੀ ਦਿੱਲੀ।
ਦਿੱਲੀ।
ਹਾਂ, ਐ ਨਾ ਕਰ, ਐ ਕਰ।
ਇੰਦਰਾ ਮਾਤਾ ਕਿਹੜੀ ਆ? ਇੰਦਰਾ ਮਾਤਾ ਕਿਹੜੀ?
ਇੰਦਰਾ ਮਾਤਾ ਜਿਹੜੀ ਜਿਹਦੇ ਗੋਲੀ ਮਾਰੀ ਸੀ।
ਅੱਛਾ, ਆ ਉਹਨਾਂ ਦੀਆਂ ਫੋਟੋਆਂ ਤੂੰ ਆ ਇੱਥੇ ਬਾਪੂ ਪੈਰਾਂ ਥੱਲੇ ਲਈ ਫਿਰਦਾ ਦੇ।
ਹਾਂ, ਇਹਦਾ ਪੈਰਾਂ ਥੱਲੇ ਆਉਣੀਆਂ ਇਹ, ਰਹਿਣ ਦੇ, ਵਿਛਾਈਆਂ ਹੋਈਆਂ ਥੱਲੇ,
ਆ ਦੇਖੋ, ਆ ਪੋਸਟਰ ਬਾਪੂ ਨੇ ਛਪਾ ਥੱਲੇ ਵਿਛਾਏ ਹੋਏ ਆ।
ਥੱਲੇ ਵਿਛਾਈਆਂ ਹੋਈਆਂ ਵੀਰ।
ਰਾਹੁਲ ਗਾਂਧੀ ਹੋਣੀ ਸਾਰੇ ਥੱਲੇ ਬਾਪੂ ਦੇ ਪੈਰਾਂ ਥੱਲੇ।
ਹਾਂ, ਉਹ ਕੁੜੀ ਐ ਸਮਝੀ ਸਾਹਿਬ ਜੀ।
ਅੱਛਾ ਜੀ।
ਹਾਂ, ਉਹੀ
ਇਹ ਉਹੀ ਆ,
ਮੈਂ ਉਹੀ ਆ,
ਆ।
ਤੇਰੀ ਧੀ ਹੋਈ ਆ।
ਉਹੀ ਮੈਂ ਉਹੀ ਆ।
ਰਾਜੀ ਰਹੇ, ਰਾਜੀ ਰਹੇ।
ਤੁਸੀਂ ਇਹਨਾਂ ਨੂੰ ਮਿਲੇ ਫਿਰ ਇੱਥੇ ਆ ਕੇ ਇੰਡੀਆ ਕਦੋਂ ਮਿਲੇ ਆ ਤੁਸੀਂ ਇਹਨਾਂ ਨੂੰ, ਆਪਣੇ ਫਾਦਰ ਨੂੰ?
ਮੈਂ ਤਾਂ ਜੀ ਕਾਫੀ ਟਾਈਮ ਬਾਅਦ ਆਇਆ ਸੀਗਾ, ਦੋ ਹਜ਼ਾਰ ਪਿਛਲੇ ਸਾਲ ਆਇਆ ਸੀ ਚਾਰ ਮਹੀਨੇ ਦੇ ਲਈ।
ਜਦੋਂ ਤੋਂ ਪਿਛਲੇ ਸਾਲ ਦੋ ਚਾਰ ਮਹੀਨੇ ਲਈ ਆਏ ਸੀ ਵੀਰ ਜੀ, ਉਦੋਂ ਤੁਸੀਂ ਇਹਨਾਂ ਨੂੰ ਮਿਲੇ ਸੀ ਪਿਤਾ ਜੀ ਨੂੰ?
ਹਾਂ
ਸੁਪਨਿਆਂ ਦੇ ਘਰ ਲਿਜਾਣ ਨੂੰ ਕਹਿੰਦੇ ਤੈਨੂੰ ਬਾਪੂ ਇਹ, ਵੀ ਸੁਪਨਿਆਂ ਦੇ ਘਰ ਚਲੇ ਜਾ ਤੂੰ, ਰੱਬ ਦੇ ਘਰ।
ਹਾਂ, ਮੈਨੂੰ ਆਪੇ ਹੀ ਲੈ ਜਾਣਾ ਉਹਨਾਂ ਨੇ, ਕਿਸੇ ਦੀ ਕੋਈ ਸਿਫਾਰਸ਼ ਨਹੀਂ ਗੀ, ਮੈਨੂੰ ਆਪੇ ਹੀ ਲੈ ਜਾਣਗੇ। ਜਿਨ੍ਹਾਂ ਦਾ ਮੈਂ ਹੋਵਾਂਗਾ ਉਹ ਲੈ ਜਾਣਗੇ। ਹਾਂ ਹੈਂ,
ਬਸ ਸਾਡਾ ਵਾ ਫਿਰ ਤੂੰ ਬਾਪੂ, ਸਾਡਾ ਵਾ ਤੂੰ। ਓ ਬਾਪੂ ਤੂੰ ਸਾਡਾ।
ਮੈਂ ਹਾਂ ਪੜਿਆ ਮੈਂ।
ਲੈ ਮੈਨੂੰ ਲੱਗ ਗਿਆ ਪਤਾ।
ਰੱਬ ਜਿਹੜਾ ਆ, ਰੱਬ ਬੇਅੰਤ ਆ। ਹਾਂ,
ਅਰੇ ਬੇਟਾ, ਬੇਟਾ ਮੈਂ ਤੇਰੀ ਮੰਮੀ ਬੋਲਦੀ ਆ, ਇਹਨਾਂ ਦੇ ਨਾਲ ਚਲੀ ਜਾ, ਚਲਿਆ ਜਾ ਤੂੰ। ਇਹ ਰੱਬ ਦੇ ਬੰਦੇ ਆ, ਤੈਨੂੰ ਲੈਣ ਆਏ ਆ।
ਨਹੀਂ ਜਾਣਾ ਮੈਂ, ਨਹੀਂ ਜਾਣਾ, ਨਹੀਂ ਜਾਣਾ, ਨਹੀਂ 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 ਨਹੀਂ
ਬਾਪੂ ਹੁਣ ਤੇਰੀ ਮੰਮੀ ਨੇ ਵੀ ਕਹਿਤਾ
ਨਹੀਂ ਨਹੀਂ ਨਹੀਂ, ਉਹ ਮੈਂ ਜਾਣਦਾ ਸਭ ਕੁਝ।
ਜੀ।
ਮੈਂ ਆਪਣੇ ਯਾਰ ਦੋਸਤਾਂ ਨੂੰ ਪਿੰਡੋਂ ਕਹਿਣਾ ਵੀ ਚਲੋ
ਨਹੀਂ, ਤੁਸੀਂ ਮੇਰੀ ਪਹਿਲਾਂ ਇਹਨਾਂ ਦੀ ਗੱਲ ਕਰੋ, ਤਾਇਆ ਜੀ ਦੀ ਆਪਾਂ ਬਾਅਦ ਚ ਕਰਦੇ ਆ। ਯਾਨੀ ਕਿ ਤੁਹਾਡੇ ਪਿਤਾ ਜੀ, ਤੁਹਾਡੇ ਪਿਤਾ ਜੀ ਤੁਹਾਤੋਂ ਤੁਹਾਡੇ ਪਿਤਾ ਜੀ ਤੁਹਾਤੋਂ ਅਲੱਗ ਰਹਿੰਦੇ ਸੀਗੇ, ਡੇਰੇ 'ਚ ਰਹਿੰਦੇ ਸੀ ਕਿਸੇ 'ਚ?
ਉਹਨਾਂ ਦੀ ਗੱਲ ਤੇ ਨਹੀਂ ਭਾਜੀ ਆਉਣ ਲੱਗਾ। ਇਹ ਡੇਰੇ 'ਚ ਰਹਿੰਦੇ ਸੀਗੇ, ਜਦ ਉਹਨਾਂ ਨੂੰ ਕੋਈ ਸਾਂਭ ਸੰਭਾਲ ਨਹੀਂ ਮਿਲਿਆ, ਸਾਰੇ ਹੱਥ ਖੜੇ ਕਰ ਗਏ। ਫਿਰ ਮੈਂ ਇਹਨਾਂ ਦੀ ਮਿੰਨਤ ਤਰਲਾ ਕਰਕੇ ਮੈਂ ਕਿਹਾ ਵੀ ਆਪਣਾ ਤੁਹਾਡਾ ਘਰ ਆ ਵੀ ਮੈਂ
ਨਹੀਂ, ਇਹ ਉਦੋਂ ਉਦੋਂ ਇਹ ਕਿੱਥੇ ਰਹਿੰਦੇ ਜਦੋਂ ਤੁਸੀਂ ਮਿੰਨਤ ਤਰਲਾ ਕੀਤਾ ਇਹਨਾਂ ਦਾ?
ਇਹ ਸੈਦਪੁਰ ਸੀਗੇ ਜੀ ਡੇਰੇ ਦੇ ਵਿੱਚ।
ਸੈਦਪੁਰ ਡੇਰੇ 'ਚ ਰਹਿੰਦੇ ਸੀ, ਅੰਮ੍ਰਿਤਸਰ ਜ਼ਿਲ੍ਹੇ 'ਚ।
ਹਾਂਜੀ ਹਾਂਜੀ।
ਓਕੇ, ਫਿਰ ਤੁਸੀਂ ਉੱਥੋਂ ਲੈ ਕੇ ਆਏ ਇਹਨਾਂ ਨੂੰ ਮਨਾ ਕੇ।
ਫਿਰ ਇਹਨਾਂ ਨੂੰ ਮੈਂ ਫੋਨ ਤੇ ਹੀ ਗੱਲ ਕੀਤੀ ਸੀਗੀ, ਫਿਰ ਇਹ ਆਏ ਪਿੰਡ।
ਅੱਛਾ, ਫੋਨ ਤੇ ਤੁਸੀਂ ਤੁਸੀਂ ਇਹਨਾਂ ਨੂੰ ਮਿਲੇ ਫਿਰ ਇੱਥੇ ਆ ਕੇ ਇੰਡੀਆ ਕਦੋਂ ਮਿਲੇ ਆ ਤੁਸੀਂ ਇਹਨਾਂ ਨੂੰ, ਆਪਣੇ ਫਾਦਰ ਨੂੰ?
ਮੈਂ ਤਾਂ ਜੀ ਕਾਫੀ ਟਾਈਮ ਬਾਅਦ ਆਇਆ ਸੀਗਾ, ਦੋ ਹਜ਼ਾਰ ਪਿਛਲੇ ਸਾਲ ਆਇਆ ਸੀ ਚਾਰ ਮਹੀਨੇ ਦੇ ਲਈ।
ਜਦੋਂ ਤੋਂ ਪਿਛਲੇ ਸਾਲ ਦੋ ਚਾਰ ਮਹੀਨੇ ਲਈ ਆਏ ਸੀ ਵੀਰ ਜੀ, ਉਦੋਂ ਤੁਸੀਂ ਇਹਨਾਂ ਨੂੰ ਮਿਲੇ ਸੀ ਪਿਤਾ ਜੀ ਨੂੰ?
ਮੈਂ ਮਿਲਿਆ ਇਹਨਾਂ ਨੂੰ, ਘਰ ਲਿਆਂਦਾ ਜੀ ਲੱਭ ਕੇ। ਇਹ
ਅੱਛਾ,
ਅੱਛਾ ਅੱਛਾ, ਹਾਂ
ਵੀ ਉਸ ਵੇਲੇ ਵੀ ਘਰ ਨਹੀਂ ਸੀ, ਉਸ ਵੇਲੇ ਵੀ ਨਵੇਂ ਸ਼ਹਿਰੇ ਘੁੰਮਦੇ ਸੀਗੇ।
ਓਕੇ। ਫਿਰ ਇਹ ਘਰ ਕਿੰਨੇ ਕੁ ਦਿਨ ਰਹੇ ਤੁਹਾਡੇ ਕੋਲੇ?
ਹਾਂ,
ਨਹੀਂ ਨਹੀਂ, ਇਹਨਾਂ ਨੇ ਇਹ ਰਹੇ ਸਿਰਫ ਦੋ ਹਫ਼ਤੇ ਮੇਰੇ ਕੋਲ, ਉਹ ਵੀ ਬੜੇ ਜ਼ੋਰ ਦੇ ਨਾਲ ਮੈਂ ਇਹਨਾਂ ਨੂੰ ਰੱਖਿਆ।
ਦੁਬਾਰਾ ਫੇਰ ਇੱਥੇ ਦੁਕਾਨ ਤੇ ਆ ਕੇ ਪੈ ਗਏ ਜਿੱਥੇ ਹੁਣ ਪਏ ਆ?
ਇਹ ਜਦ ਇਹ ਮੇਰੇ ਹੁੰਦੇ ਹੁੰਦੇ ਘਰ ਛੱਡ ਕੇ ਚੱਲ ਗਏ, ਮੈਂ ਫਿਰ ਇਹਨਾਂ ਨੂੰ ਦੁਬਾਰਾ ਫੇਰ ਲਿਆਂਦਾ ਰਾਤ ਨੂੰ, ਦੋ ਦਿਨਾਂ ਬਾਅਦ ਇਹ ਫੇਰ ਚਲੇ ਗਏ।
ਨਹੀਂ, ਇੱਥੋਂ ਹੀ ਲੈ ਕੇ ਗਏ ਸੀ ਜਿਹੜੀ ਦੁਕਾਨ ਜੀ 'ਚ ਹੁਣ ਪਏ ਆ ਇਹ ਜੋਤੀ ਕੰਪਲੈਕਸ ਦੇ ਸਾਹਮਣੇ।
ਇਹ ਫਿਰ ਨਵੇਂ ਕੇ ਨਹੀਂ ਜੀ ਨਹੀਂ, ਇਹ ਉਸ ਵੇਲੇ ਭਾਜੀ ਚੱਲਦੇ ਫਿਰਦੇ ਸੀਗੇ, ਇਹ ਸਾਰੇ ਨਵੇਂ ਸ਼ਹਿਰ ਚ ਘੁੰਮਦੇ ਸੀ।
ਹਾਂ ਦਿੱਲੀ ਵੀਰੇ ਬੰਦੇ ਬਹੁਤ ਆ ਨੇ, ਆ ਫਿਲਮਾਂ ਫੁਲਮਾਂ ਬਣਾਉਂਦੇ ਆ,
ਅੱਛਾ, ਉਹ ਸੜਕਾਂ ਦੇ ਰੌਂਦੇ- ਸੌਂਦੇ ਕਿਤੇ ਵੀ ਸੌ ਜਾਂਦੇ ਸੀ?
ਇਹ ਕਿਤੇ ਵੀ ਜਿੱਥੇ ਵੀ
ਊਂ ਏਦਾਂ।
ਪੁਰਾਣੀ ਦਾ
ਦੇਖਣਾ ਕੋਈ ਚਾਹ ਦਾ ਭੁੱਖਾ ਰਾਤ ਨੂੰ ਬੰਦ ਆ, ਉੱਥੇ ਲੰਮੇ ਪੈ ਜਾਣਾ।
ਰੱਬ ਜੀ ਨੂੰ ਦੱਸ ਦਿੱਤਾ, ਸੱਚਖੰਡ ਨੂੰ ਵੀ ਦੱਸ ਦਿੱਤਾ,
ਉੱਥੇ ਲੰਬੇ ਪੈ ਜਾਂਦੇ।
ਹਾਂਜੀ।
ਜਾਣੀ ਕਿ ਤੁਸੀਂ ਸਾਲ ਪਹਿਲਾਂ ਆਏ ਸੀਗੇ, ਉਦੋਂ ਤੁਹਾਡੇ ਕੋਲ ਦੋ ਹਫ਼ਤੇ ਘਰੇ ਰਹੇ ਇਹ।
ਪੰਜਾਂ ਪੀਰਾਂ ਨੂੰ ਵੀ ਦੱਸ ਦਿੱਤਾ। ਹਾਂ,
ਹਾਂਜੀ, ਦੋ ਹਫ਼ਤੇ ਘਰ ਰਹੇ ਆ ਭਾਈ।
ਠੀਕ ਆ, ਠੀਕ। ਹੁਣ ਇਹ ਘਰ ਨਹੀਂ ਜਾਂਦੇ, ਘਰੇ ਜਿੰਦਾ ਲੱਗਿਆ ਹੋਇਆ।
ਠੀਕ ਹੈ।
ਇਹ ਪੜ੍ਹੇ ਲਿਖੇ ਕਿੰਨੇ ਆ
ਪੜ੍ਹੇ ਲਿਖੇ ਤਾਂ ਭਾਜੀ ਥੋੜੇ ਹੀ ਆ, ਇੰਨਾ ਨਹੀਂ ਹੈਗੇ।
ਤੁਹਾਡੇ? ਤੁਸੀਂ ਦੋ ਭਰਾ ਵਾਂ, ਭੈਣਾਂ ਕਿੰਨੀਆਂ ਵੀਰੇ?
ਇੱਕ ਭੈਣ ਆ, ਦੋ ਭਰਾ ਆ, ਬੜਾ ਭਰਾ ਮੇਰਾ ਗੁਜ਼ਰ ਗਿਆ ਜੀ ਦੋ ਹਜ਼ਾਰ ਅਠਾਰਾਂ ਚ।
ਗੁਜ਼ਰ ਗਿਆ ਵਾ। ਬਾਪੂ ਜੀ ਦੇ ਤਿੰਨ ਬੱਚੇ ਆ ਜਾਣੀ ਕਿ।
ਹਾਂਜੀ।
ਬਾਪੂ ਜੀ ਪਹਿਲਾਂ ਜਦੋਂ ਤੁਹਾਡੇ ਜਨਮ ਹੋਇਆ, ਛੋਟੇ ਹੁੰਦਿਆਂ ਤੁਹਾਡੇ ਮਦਰ ਦਾ, ਉਦੋਂ ਤਾਂ ਕੰਮ ਕਾਰ ਕਰਦੇ ਹੋਣੇ ਕੋਈ?
ਕੰਮ ਕਾਰ ਹਾਂਜੀ,
ਕੀ ਕੰਮ ਕਾਰ ਕਰਦੇ ਸੀ ਉਦੋਂ?
ਇਹ ਰੇਹੜੀ ਵਾਹੁੰਦੇ ਹੁੰਦੇ ਸੀ ਜੀ।
ਰੇਹੜੀ ਵਾਹੁੰਦੇ ਸੀ, ਮਤਲਬ ਕਿਹੜੀ, ਬੁਲਦ ਵਾਲੀ ਜਾਂ ਖਚਰੇ ਵਾਲੀ, ਘੋੜੇ ਵਾਲੀ?
ਨਹੀਂ ਭਾਜੀ, ਇਹ ਹੁੰਦੀ ਸੀ ਇੱਕ ਝੋਟੇ ਵਾਲੀ ਰੇਹੜੀ ਹੁੰਦੀ ਸੀ, ਕਾਫੀ ਵੱਡੀ ਟਰੱਕ ਜਿੱਡੀ ਹੁੰਦੀ ਆ।
ਝੋਟੇ ਵਾਲੀ ਰੇਹੜੀ, ਝੋਟਾ ਰੇਹੜੀ ਸੀ ਇਹਨਾਂ ਕੋਲੇ।
ਹਾਂਜੀ। ਹਾਂਜੀ।
ਤੇ ਤੁਹਾਡਾ ਪਿੰਡ ਬਰਨਾਲਾ ਵਾ,
ਜੀ।
ਜ਼ਿਲ੍ਹਾ ਨਵਾਂ ਸ਼ਹਿਰ।
ਜੀ।
ਤੇ ਬਾਪੂ ਜੀ ਦਾ ਨਾਂ ਹੈਗਾ ਮਹਿੰਦਰ ਪਾ ਮਹਿੰਦਰ ਰਾਮ।
ਮਹਿੰਦਰ ਰਾਮ।
ਤੇ ਤੁਹਾਡੇ ਮਾਤਾ ਜੀ ਦਾ ਕੀ ਨਾਂ ਜੀ?
ਸੇਵ ਕੌਰ ਜੀ।
ਸੇਬ ਕੌਰ। ਤੇ ਤੁਹਾਡੇ ਦਾਦਾ ਜੀ ਦਾ ਕੀ ਨਾਂ?
ਉਹਨਾਂ ਦਾ ਨਾਂ ਸੀ ਬਾਰੂ ਰਾਮ ਜੀ।
ਬਾਰੂ ਨਾਮ ਜੀ। ਠੀਕ ਆ, ਠੀਕ। ਹੁਣ ਬਾਪੂ ਜੀ ਨੂੰ ਇੱਥੇ ਦੋ ਸਾਲ ਹੋ ਗਏ ਸੜਕ ਤੇ ਹੀ ਹੈ ਨਾ, ਤੁਹਾਨੂੰ ਪਤਾ ਫੁੱਟਪਾਥ ਤੇ ਹੀ ਰਹਿੰਦਿਆਂ ਨੂੰ। ਤੇ ਤੁਸੀਂ ਜਿਵੇਂ ਦੱਸਦੇ ਹੋ ਲੰਬੇ ਸਮੇਂ ਤੋਂ ਇਹਨਾਂ ਨੇ ਜੀਵਨ ਇਦਾਂ ਹੀ ਕੱਟਿਆ ਹਨਾ। ਤੇ ਇਸ- ਇਟਲੀ ਵੀ ਤੁਸੀਂ ਲੈ ਕੇ ਗਏ, ਇਟਲੀ ਵੀ ਦੋ ਮਹੀਨੇ ਰੁਕੇ, ਜ਼ਿਆਦਾ ਟਾਈਮ ਨਹੀਂ ਰੁਕੇ ਤੁਹਾਡੇ ਕੋਲੇ।
ਹਾਂਜੀ।
ਤੇ ਉਦੋਂ ਤੁਹਾਡੇ ਬ੍ਰਦਰ ਦੀ ਬਹੁਤ ਹਾਲਤ ਮਾੜੀ ਸੀ ਜਦੋਂ ਇਹਨੂੰ ਇੰਡੀਆ ਲੈ ਕੇ ਉੱਥੇ ਲੈ ਕੇ ਗਏ ਇਟਲੀ, ਤਾਂ ਉਹਨਾਂ ਦੀ ਡੈਥ ਹੋ ਗਈ ਬ੍ਰਦਰ ਦੀ।
ਹਾਂਜੀ। ਹਾਂਜੀ।
ਹੁਣ ਇਹ ਘਰੇ ਨਹੀਂ ਜਾਂਦੇ, ਤੁਸੀਂ ਦੱਸਦੇ ਹੋ ਵੀ ਘਰੇ ਕੈਮਰੇ ਲੱਗੇ ਹੋਏ ਆ, ਚਾਬੀ ਇਹਨਾਂ ਦੇ ਕੋਲੇ ਆ ਘਰ ਦੀ।
ਹਾਂਜੀ।
ਠੀਕ ਆ ਜੀ। ਤੇ ਕੋਈ ਹੋਰ ਇਹਨਾਂ ਨੂੰ ਖਰਚਾ ਜਾਂ ਕੁਝ ਹੋਰ ਕੋਈ ਦਿੰਦੇ ਹੋ ਤੁਸੀਂ, ਜਾਂ ਕਿਵੇਂ ਕੋਈ ਲਿੰਕ, ਜਾਂ ਕੋਈ ਤੁਹਾਡਾ ਰਿਸ਼ਤੇਦਾਰ ਇੱਥੇ ਇਹਨਾਂ ਕੋਲੇ ਆਉਂਦਾ ਹੋਵੇ?
ਮੇਰਾ ਰਿਸ਼ਤੇਦਾਰ ਇਹਨਾਂ ਕੋਲ ਆਉਂਦਾ ਜਾਂਦਾ ਵੀ ਆ, ਹੁਣ ਵੀ ਮੁੰਡਾ ਮੇਰਾ ਸਾਲਾ ਸੀਗਾ, ਉਹ ਇੱਥੇ ਇਟਲੀ ਰਹਿੰਦਾ ਆ। ਪਿਛਲੇ ਮਹੀਨੇ ਉਹ ਆ ਕੇ ਗਿਆ ਇਹਨਾਂ ਦੇ ਕੋਲ।
ਹੂੰ।
ਮੈਂ ਵੈਸੇ ਇਹਨਾਂ ਨੂੰ ਪਹਿਲਾਂ ਬੈਂਕ ਰਾਹੀਂ ਕੀਤਾ ਸੀਗਾ ਸਿਸਟਮ, ਮੈਂ ਹਰ ਮਹੀਨੇ ਪੈਸੇ ਪਾਉਂਦਾ ਸੀਗਾ।
ਇਹਨਾਂ ਨੂੰ ਚੱਲ ਦੋ, ਇਹਨਾਂ ਨੂੰ ਚੱਲ ਦੋ। ਹੂੰ, ਇਹਨਾਂ ਨੂੰ
ਤੇ ਹਾਂਜੀ
ਬਾਪੂ ਜੀ ਨੂੰ ਪਾਉਂਦੇ ਸੀ ਪੈਸੇ, ਮਹਿੰਦਰ ਮਹਿੰਦਰ ਰਾਮ ਜੀ ਨੂੰ।
ਜੀ, ਬਾਪੂ ਜੀ ਕਾਪੀ ਸ਼ਾਇਦ ਇਹਨਾਂ ਦੇ ਕੋਲੇ ਹੋਣੀ ਹੈ।
ਰੱਬ ਜੀ ਕਹੋ ਜੀ।
ਹੈਂ ਬਾਪੂ, ਆ ਤੇਰਾ ਮੁੰਡਾ ਵਾ ਰੱਬ ਜੀ, ਗੱਲ ਕਰਿਓ ਰੱਬ ਜੀ ਇਹਨਾਂ ਨਾਲ, ਇਹ ਗੱਲ ਕਰਨੀ ਚਾਹੁੰਦੇ ਨੇ ਤੁਹਾਡੇ ਨਾਲ।
ਹਾਂ, ਜਦੋਂ ਬੋਲਣਾ। ਹਾਂ, ਦੱਸੋ। ਹਾਂ ਹਾਂ, ਰਾਜੀ ਰਹਿ, ਰੱਬ ਭਲਾ ਕਰੇ, ਸੱਚਖੰਡ ਭਲਾ ਕਰੇ, ਚੜ੍ਹਦੀ ਕਲਾਂ 'ਚ ਰੱਖੇ।
ਪਾਪਾ ਪੈਰੀ ਪੈਂਦਾ।
ਠੀਕ ਠਾਕ।
ਸਿਹਤਾਂ ਠੀਕ ਹੈ ਤੇਰੀਆਂ?
ਹਾਂ, ਠੀਕ ਆ ਮੈਂ। ਹਾਂ,
ਘਰ ਨੂੰ ਚੱਲੀਏ ਆਪਾਂ?
ਆ ਰੱਖਿਓ ਉਧਰ ਕਰਾ
ਨਹੀਂ,
ਮੇਰੇ ਮਾੜੇ ਜਿਹੇ ਹੱਥ ਸੁੱਚੇ ਕਰਾ ਦਿਓ, ਦੇਖ ਕੇ ਮੈਂ ਹੱਥ ਸੁੱਚੇ ਕਰਾਇਓ
ਅੱਛਾ, ਇੱਥੇ ਵੀ ਰਹਿਣਾ ਆ, ਘਰੋਂ ਘੁੰਮ ਕੇ ਆ ਜਾਇਆ ਕਰ,
ਹਾਂ, ਮੈਂ ਰੱਬ
ਹੱਥ।
ਕੱਪੜੇ ਬਦਲ।
ਨਹੀਂ ਨਹੀਂ ਨਹੀਂ, ਕੱਪੜਾ ਮੇਰਾ ਉਹੀ ਬਦਲਦੇ ਆ, ਮੈਂ ਇੱਥੇ ਹੀ ਰਹਿਣਾ ਬੇਟਾ।
ਬਾਪੂ ਦੀ ਸੇਵਾ ਕਰਨੀ ਹੈ, ਸੁੱਚੇ ਹੱਥੀਂ ਕਰ ਲਈਏ। ਮੈਂ ਕਿਹਾ ਚਾਹ ਵੀ
ਹਾਂ, ਉਹਨਾਂ ਦੀ ਗੋਦ ਵਿੱਚ ਆ, ਮੈਂ ਲੱਖ ਵਾਰੀ ਦੱਸ ਚੁੱਕਾ, ਬਚਪਨ ਤੋਂ ਮੈਂ ਉਹਨਾਂ ਦੀ ਗੋਦ 'ਚ ਆ। ਉਹਨਾਂ ਦੇ ਚਰਨ ਨਹੀਂ ਮੈਂ ਛੱਡੂੰਗਾ, ਉਹਨਾਂ ਦੇ ਚਰਨਾਂ ਦੇ ਨਾਲ ਮੈਂ ਜੁਟਿਆ ਆ।
ਕਿੱਥੇ ਹੈ?
ਜਿੱਥੇ ਲੱਗੀ ਆ ਉੱਥੇ ਲੱਗੀ ਰਹਿਣ ਦੇ।
ਜਿੱਥੇ ਵੀ ਤੂੰ ਜਾਣਾ ਚਾਹੁੰਦਾ ਮੈਨੂੰ ਦੱਸ ਦੇ।
ਹੈਂ, ਮੈਂ ਤੁਸੀਂ ਮੈਨੂੰ ਕਿੱਥੇ ਲਿਜਾਣਾ ਦੱਸੋ ਮੈਨੂੰ।
ਸੁਪਨਿਆਂ ਦੇ ਘਰ।
ਹਾਂ
ਬਾਪੂ ਇਹ ਕਹਿੰਦੇ ਆ ਰੱਬ ਦੇ ਘਰ, ਸੁਪਨਿਆਂ ਦੇ ਘਰ ਲਿਜਾਣ ਨੂੰ ਕਹਿੰਦੇ ਤੈਨੂੰ ਬਾਪੂ ਇਹ, ਵੀ ਸੁਪਨਿਆਂ ਦੇ ਘਰ ਚਲੇ ਜਾ ਤੂੰ, ਰੱਬ ਦੇ ਘਰ।
ਹਾਂ ਹਾਂ, ਮੈਨੂੰ ਆਪ ਹੀ ਲੈ ਜਾਣਾ ਉਹਨਾਂ ਨੇ, ਕਿਸੇ ਦੀ ਕੋਈ ਸਿਫਾਰਸ਼ ਨਹੀਂ ਗੀ, ਮੈਨੂੰ ਆਪ ਹੀ ਲੈ ਜਾਣਗੇ। ਜਿਨ੍ਹਾਂ ਦਾ ਮੈਂ ਹੋਵਾਂਗਾ ਉਹ ਲੈ ਜਾਣਗੇ। ਹਾਂ, ਹੈਂ,
ਬਸ ਸਾਡਾ ਵਾ ਫਿਰ ਤੂੰ ਬਾਪੂ, ਸਾਡਾ ਵਾ ਤੂੰ। ਓ ਬਾਪੂ ਤੂੰ ਸਾਡਾ।
ਮੈਂ ਹਾਂ ਪੜਿਆ ਮੈਂ, ਰੱਬ ਜਿਹੜਾ ਆ, ਰੱਬ ਬੇਅੰਤ ਆ।
ਲੈ ਮੈਨੂੰ ਲੱਗ ਗਿਆ ਪਤਾ।
ਹਾਂ
ਅਰੇ ਤੈਨੂੰ ਸਾਰੇ ਤੇਰੇ ਪੈਰਾਂ ਨੂੰ ਹੱਥ ਲਾਉਂਦੇ ਆ ਬਾਪੂ, ਰੱਬ ਤਾਂ ਤੂੰ ਆ।
ਹਾਂ,
ਤੇਰੇ ਪੈਰ ਬਾਪੂ ਜਮੇ ਨਹੀਂ ਕੰਮ ਕਰਦੇ।
ਜਿਹੜੇ
ਨਹੀਂ ਨਹੀਂ, ਮੇਰਾ ਜਿਹੜਾ ਹਾਂ ਖੂਨ ਆ ਨਾ,
ਹੂੰ
ਇਹ ਮੇਰੇ ਤਾਕਤ ਦੇ ਟੀਕੇ ਲੱਗਦੇ ਆ ਬਿਲਕੁਲ। ਹੂੰ, ਜਦ ਮੈਂ ਖੜਦਾ ਮੇਰੀਆਂ ਲੱਤਾਂ ਏਦਾਂ ਕਰਦੀਆਂ ਬਹੁਤ।
ਮੈਂ ਭਾਜੀ ਪਹਿਲਾਂ ਵੀ ਫੋਨ ਕੀਤਾ ਸੀਗਾ, ਪਿਛਲੇ ਸਾਲ ਜਦੋਂ ਮੈਂ ਆਇਆ ਸੀਗਾ।
ਮੈਨੂੰ ਪਤਾ ਵੀਰੇ, ਤੁਹਾਡੇ ਨਾਲ ਗੱਲ ਹੋਈ ਸੀ, ਮੈਨੂੰ ਯਾਦ ਆ।
ਵੀਹ ਪੱਚੀ ਕੁ ਦਿਨ ਹੋ ਗਏ ਮੈਂ ਇਸ ਤਰ੍ਹਾਂ ਰਹਿਣਾ।
ਹਾਂਜੀ ਹਾਂਜੀ,
ਤੁਸੀਂ ਸਾਡੇ ਤੱਕ ਵੀ ਅਪਰੋਚ ਕੀਤੀ ਸੀ ਵੀਰੇ, ਸਾਨੂੰ ਪਤਾ ਵਾ।
ਉਹਨਾਂ ਦਾ ਮਿਹਰ ਭਰਿਆ ਹੱਥ ਵਾ ਮੇਰੇ ਉੱਤੇ
ਤੇ
ਜੀ, ਕਿਉਂਕਿ ਨਾ ਘਰ ਜਾਣਾ ਚਾਹੁੰਦੇ ਆ ਵੀ ਮੇ- ਮੇਰੀ ਇਹ ਆ ਵੀ ਜਿੱਥੇ ਵੀ ਰਹਿਣ ਮੈਂ ਖਰਚਾ ਚੱਕਣ ਨੂੰ ਸਾਰਾ ਤਿਆਰ ਆ।
ਮਾਲਕ ਦਾ।
ਨਹੀਂ ਨਹੀਂ ਬਾਈ, ਖਰਚਾ ਖੁਰਚਾ ਕੋਈ ਨਹੀਂ ਲੱਗਣਾ, ਬਸ ਤੁਹਾਡਾ ਸਾਥ ਚਾਹੀਦਾ। ਤੁਸੀਂ ਮਗਰ ਗੇੜਾ ਮਾਰਨਾ ਇਹਨਾਂ ਦੇ। ਹੁਣ ਅਸੀਂ ਇਹਨਾਂ ਨੂੰ ਬਾਪੂ ਨੂੰ ਲੈ ਕੇ ਜਾਵਾਂਗੇ ਉੱਥੇ, ਮਗਰ ਆਉਣਾ ਤੁਸੀਂ ਬਸ।
ਨਹੀਂ ਨਹੀਂ,
ਖਰਚਾ ਕੋਈ ਨਹੀਂ। ਦੇਖੋ ਰੋਟੀ ਦਾ ਖਰਚਾ, ਰੋਟੀ ਦਾ ਖਾਣੀ ਤਾਂ ਰੋਟੀ ਹੈ ਬਾਈ, ਇਹਨੇ ਕਿਹੜਾ ਬਾਈ ਨੇ ਪੈਸੇ ਖਾਣੇ ਆ ਬਾਪੂ ਨੇ,
ਮੈਂ ਭਾਜੀ ਤੁਹਾਡੇ ਨਾਲ ਆ। ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਡੇ ਨਾਲ ਆ।
ਹਨਾ?
ਦੇਖੋ, ਮੈਂ ਇੱਥੋਂ ਆ ਨਹੀਂ ਸਕਦਾ, ਮੇਰੇ ਦੋ ਗੁੱਡੀਆਂ ਆ, ਪਰਿਵਾਰ ਆ।
ਨਹੀਂ, ਜਦੋਂ ਵੀ ਆਓਗੇ ਤੁਸੀਂ ਆ ਕੇ ਜਾਇਓ ਸਾਡੇ ਕੋਲੇ, ਮਿਲ ਕੇ ਜਾਇਓ।
ਜ਼ਰੂਰ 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 ਜੀ, ਜ਼ਰੂਰ। ਹੋ ਸਕਦਾ ਮੈਂ ਦਸੰਬਰ 'ਚ ਗੇੜੀ ਮਾਰਾਂ, ਜਨਵਰੀ 'ਚ।
ਕੋਈ ਗੱਲ ਨਹੀਂ ਬਾਈ, ਫਿਰ ਰੁਕੋ, ਫਿਰ ਤੁਸੀਂ ਹੁਣ ਥੋੜਾ ਟਾਈਮ ਫੜੋ। ਆ ਕਾਕਾ ਫੋਨ ਫੜ ਲਾ ਆਪਦੇ ਕੋਲੇ।
ਬਾਪੂ।
ਹਾਂਜੀ।
ਹਾਂ ਬਾਈ, ਸਤਿ ਸ੍ਰੀ ਅਕਾਲ। ਬਾਈ, ਕਿੰਨੇ ਟਾਈਮ ਤੋਂ ਰੇਹੜੀ ਲਾਉਣਾ ਤੂੰ ਇੱਥੇ?
अंकल जी मैंने तो चार साल हो गए इतने रेड़ी ला।
ਤੇ ਬਾਪੂ ਨੂੰ ਕਿੰਨੇ ਸਾਲ ਹੋ ਗਏ ਇੱਥੇ?
बापू की साल से ही देखा मैंने।
ਇਸ ਇੱਕ ਸਾਲ ਤੋਂ ਇੱਥੇ ਹੀ ਪਏ ਆ?
आओ।
ਤੁਰਦੇ ਫਿਰਦੇ ਨਹੀਂ ਗਏ?
नहीं, पहले तुरे करते, एक महीने से पहले इनकी सेहत डाउन हुई थी ना, जब से नहीं तुरते।
ਹੁਣ ਨਹੀਂ ਤੁਰਦੇ?
आओ।
ਇੱਥੇ ਹੀ ਪਏ ਰਹਿੰਦੇ। ਲੈਟਰਿਨ ਬਾਥਰੂਮ ਕਿਵੇਂ ਕਰਦੇ ਫਿਰ?
अब पता नहीं जी, घसीट के जाते।
ਮੈਂ ਰੋਟੀ ਖਾਂਦਾ ਹੀ ਨਹੀਂਗਾ, ਕਿਤੇ ਹੋਇਆ ਅੱਧੀ ਜਾਂ ਕਿਤੇ ਥੋੜੀ ਜਿਹੀ।
ਨਹੀਂ ਬਾਪੂ, ਟਾਇਲਟ ਤਾਂ ਕਰਦਾ ਹੀ ਹੋਏਗਾ, ਲੈਟਰਿਨ ਫਿਰ ਕੀ ਕਰਦਾ?
ਮੈਨੂੰ ਲੈ ਕੇ ਜਾਂਦੇ ਆ ਯਾਰ, ਲੈ ਕੇ ਜਾਂਦੇ ਰਾਤ ਨੂੰ ਤੇ ਮੈਂ ਜਾਇਆ ਨਾ ਉਹਨਾਂ।
ਅੱਛਾ, ਜਾਇਆ ਉਹਨਾਂ।
ਹਾਂਜੀ।
ਚੱਲ ਬਾਪੂ, ਹੁਣ ਤੈਨੂੰ ਲੈਟਰਿਨ ਕਰਾ ਲਿਆ ਹੀ, ਆ ਜਾ।
ਨਹੀਂ, ਮੈਂ ਜਾਣਾ ਹੀ ਨਹੀਂਗਾ।
ਨਹੀਂ, ਹੁਣੇ ਤੈਨੂੰ ਮਰੋੜ ਉੱਠਣ ਵਾਲੇ ਆ।
ਮੈਂ ਨਹੀਂ, ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਖੜ ਨਹੀਂ ਹੁੰਦਾ।
ਹਾਂ, ਨਹੀਂ, ਅਸੀਂ ਤੈਨੂੰ ਚੱਕ ਕੇ ਲੈ ਕੇ ਜਾਵਾਂਗੇ।
ਨਹੀਂ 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 ਨਹੀਂ, ਮੈਂ ਨਹੀਂ ਜਾਣਾ।
ਬਾਪੂ, ਲੈਟਰਿਨ ਤਾਂ ਜਾਇਆ।
ਉਹ ਨਹੀਂ ਜਾਣਾ ਯਾਰ, ਤੁਸੀਂ ਜੇਲ੍ਹ ਕਿਉਂ ਕਰਦੇ ਹੁੰਦੇ ਇੱਥੇ ਆ ਕੇ ਰੱਬ ਦੇ ਘਰ?
ਚੰਗਾ ਚੰਗਾ ਰੱਬ ਜੀ, ਚੰਗਾ ਰੱਬ ਜੀ, ਚੰਗਾ ਰੱਬ ਜੀ, ਚੰਗਾ, ਗੁੱਸਾ ਨਾ ਕਰ ਰੱਬ।
ਫੇਰ ਰੱਬ ਦੇ ਘਰ ਇੱਕ ਵਾਰੀ ਬਾਤ ਸੁਣੋ, ਬਾਤ ਦਿਮਾਗ 'ਚ ਪਾਓ, ਕੰਨਾਂ 'ਚ ਪਾਓ, ਸੁਣੋ ਵੀ ਕੀ ਕਹਿੰਦਾ।
ਹੂੰ ਹੂੰ ਠੀਕ ਹੈ ਰੱਬ ਜੀ, ਠੀਕ ਹੈ, ਠੀਕ ਹੈ ਰੱਬ ਜੀ, ਠੀਕ ਹੈ,
ਹਾਂ, ਮੈਂ ਤਾਂ ਦੱਸੀ ਜਾਣਾ, ਮੈਂ ਰੱਬ ਦਾ ਪੁੱਤਰ ਹਾਂ। ਬਾਰਾਂ ਚੌਦਾਂ ਸਾਲ ਦਾ
ਠੀਕ ਹੈ ਰੱਬ ਜੀ। ਹੂੰ
ਮੈਂ ਨਾ ਤੁਹਾਨੂੰ ਉਦੋਂ ਕਿਹਾ ਸੀਗਾ, ਮੈਂ ਕਿਹਾ ਤੁਹਾਨੂੰ ਇਹੋ ਜਿਹੀ ਜਗ੍ਹਾ ਤੇ ਭੇਜਾਂਗੇ, ਤੁਹਾਡਾ ਇਲਾਜ ਵੀ ਹੋ ਜਾਊਗਾ।
ਮੈਨੂੰ ਉਹ ਲੈ ਗਏ।
ਤੁਸੀਂ ਕਹਿੰਦੇ ਸੀ ਮੈਨੂੰ ਭੇਜ ਦਿਓ। ਤੁਸੀਂ
ਨਹੀਂ, ਇਹਦਾ ਨਹੀਂ ਕੋਈ ਵੀ ਕੋਈ ਤਕਲੀਫ ਨਹੀਂ ਹੈ।
ਇਹ ਤੁਹਾਡੀ ਲੱਤਾਂ
ਤੁਹਾਨੂੰ
ਨਹੀਂ ਨਹੀਂ, ਕੋਈ ਤਕਲੀਫ ਹੋਵੇ ਮੈਂ ਦੱਸ ਸਕਦਾ
ਦਾ ਇਲਾਜ।
ਬਾਪੂ ਲੱਤਾਂ ਦੀ ਥੋੜੀ ਐਕਸਰਸਾਈਜ਼ ਕਰਨ ਵਾਲੀ ਆ, ਲੱਤਾਂ ਦੀ ਐਕਸਰਸਾਈਜ਼।
ਹਾਂ। ਇਹ ਇਹ ਲੱਤਾਂ ਲੁੱਤਾਂ ਕੋਈ ਨਹੀਂ, ਜਾਂ ਫਿਰ ਠੀਕ ਆ, ਜਾਂ ਥਾਣੇ ਜਾਂ ਦੁਬਾਰੇ ਜਾਂ ਰੱਬ ਦੇ, ਉਹਨਾਂ ਨੇ ਆਪੇ ਠੀਕ ਕਰ ਦੇਣਾ।
ਨਹੀਂ ਯਾਰ, ਹਾਂ ਟੀਕਾ ਲਵਾ ਦੀ। ਹਾਂ,
ਅੱਜ ਦੀ ਦਿਹਾੜੀ ਆ।
ਉਹਨਾਂ ਨੇ ਸਾਨੂੰ ਭੇਜਿਆ, ਰੱਬ ਨੇ।
ਚਲੋ ਠੀਕ ਆ, ਜੇ ਤੁਹਾਨੂੰ ਭੇਜਿਆ ਹੁੰਦਾ ਤਾਂ ਮੇਰੇ ਕੋਲ ਸੰਦੇਸ਼ਾ ਆ ਜਾਣਾ ਸੀ ਪਹਿਲਾਂ।
ਰੱਬ ਕਹਿੰਦਾ ਆ ਗਿਆ ਸੰਦੇਸ਼ਾ, ਆ ਦੇਖ ਤੇਰੇ ਆ ਬਾਈ, ਬੜਾ ਦਿਓ ਸੰਦੇਸ਼ਾ।
ਨਹੀਂ ਆਇਆ,
ਕੰਨ 'ਚ ਕਿਉਂ ਇਹਨੂੰ ਬਾਪੂ ਨੂੰ ਕੰਨ 'ਚ ਕਹਿ ਬਾਈ, ਤੂੰ ਕਹੀਂ
ਸੰਦੇਸ਼ਾ ਆ ਗਿਆ ਬਾਪੂ, ਚੱਲੀਏ।
ਨਹੀਂ ਆਇਆ, ਨਹੀਂ ਆਇਆ।
ਰੱਬ ਨੇ ਕਿਹਾ, ਰੱਬ ਨੇ।
ਉਹ ਤਾਂ ਮੇਰੀ ਮੰਮਾ ਨੇ ਬੋਲਣਾ, ਡੈਡੀ ਨੇ ਬੋਲਣਾ।
ਅਰੇ ਬੇਟਾ, ਬੇਟਾ, ਮੈਂ ਤੇਰੀ ਮੰਮੀ ਬੋਲਦੀ ਆ, ਇਹਨਾਂ ਦੇ ਨਾਲ ਚਲੀ ਜਾ, ਚਲਿਆ ਜਾ ਤੂੰ, ਇਹ ਰੱਬ ਦੇ ਬੰਦੇ ਆ, ਤੈਨੂੰ ਲੈਣ ਆਏ ਆ।
ਨਹੀਂ ਜਾਣਾ ਮੈਂ, ਨਹੀਂ ਜਾਣਾ, ਨਹੀਂ ਜਾਣਾ, ਨਹੀਂ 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 ਨਹੀਂ
ਬਾਪੂ, ਹੁਣ ਤੇਰੀ ਮੰਮੀ ਨੇ ਵੀ ਕਹਿਤਾ।
ਨਹੀਂ ਨਹੀਂ ਨਹੀਂ, ਉਹ ਮੈਂ ਜਾਣਦਾ ਸਭ ਕੁਝ।
ਮੇਰੀ ਗੱਲ ਸੁਣੋ, ਤੁਹਾਡੇ ਘਰ ਦੀ ਚਾਬੀਆਂ ਤੁਹਾਡੇ ਕੋਲ ਹੀ ਹੈ? ਜਿਹੜਾ ਘਰ ਨੂੰ।
ਤੁਸੀਂ ਕੀ ਕਰਨਾ, ਘਰ ਨੂੰ ਢਾਉਣਾ ਆ?
ਉਹਦੇ ਬਾਰੇ ਨਾ ਗੱਲ ਕਰ, ਉਹਦੇ ਬਾਰੇ ਨਾ।
ਕੀ ਕਰਨਾ ਘਰ ਨੂੰ? ਇੰਨੀਆਂ ਗੱਲਾਂ ਕਿਉਂ ਪੁੱਛਦੇ ਆ? ਮੈਂ ਘਰ ਬਾਰ ਛੱਡਿਆ ਵੀ।
ਨਹੀਂ ਪੁੱਛਦੇ, ਨਹੀਂ ਪੁੱਛਦੇ, ਠੀਕ ਆ ਬਾਪੂ।
ਹਾਂ,
ਤੇਰੀ ਮੰਮਾ ਨੇ ਕਿਹਾ ਵਾ ਵੀ ਇਹਨਾਂ ਦੇ ਨਾਲ ਚਲੇ ਆ ਜਾਣਾ।
ਮੰਮਾ ਨੇ ਆਪੇ ਹੀ ਆ ਜਾਣਾ। ਹਾਂ, ਪੰਜ ਪੀਰੀ ਨੇ ਵੀ ਆ ਜਾਣਾ, ਸੱਚ ਖੰਡ ਨੇ ਵੀ ਆ ਜਾਣਾ, ਸਾਰਿਆਂ ਨੇ ਆ ਜਾਣਾ।
ਮੇਰੇ ਚਾਰੇ ਮੰਮਾ ਆ ਦੇ ਮੇਰੇ, ਮੈਂ ਤੇਰੀ ਮੰਮਾ ਵਾਂ।
ਮੈਂ ਕੋਈ ਗਲਤ ਗੱਲ ਨਹੀਂ ਕਰਦਾ।
ਨਹੀਂ ਕਰਨਾ।
ਹਾਂ,
ਮਾਤਾ ਜੀ ਆਇਓ ਇੱਧਰ ਮਾੜਾ ਜਿਹਾ, ਐਂ ਦੀ ਆਇਓ ਮਾਂ। ਹਾਂ ਹਾਂ, ਤੁਸੀਂ ਆਓ ਮਾਂ।
ਇੱਥੇ ਆ ਜਾਣਾ।
ਸੱਚਖੰਡੇ ਲੈ ਕੇ ਜਾਣਾ ਬਾਬਾ ਤੈਨੂੰ।
ਕੋਈ ਨਹੀਂ, ਮੈਨੂੰ ਪਤਾ ਹੈ ਸੱਚਖੰਡ ਦਾ ਵੀ।
ਆ ਦੇਖ ਬੇਬੇ ਆ ਗਈ ਆ, ਤੁਹਾਨੂੰ ਕਹਿਣ ਆਈ ਆ ਮਾਂ ਵੀ ਪੁੱਤ ਇਹਨਾਂ ਦੇ ਨਾਲ ਚਲਿਆ ਜਾ।
ਹਾਂ, ਅੱਛਾ,
ਮਾਂ, ਬਾਪੂ ਨੂੰ ਕਿਹੋ ਵੀ ਇਹਨਾਂ ਦੇ ਨਾਲ ਚਲਿਆ ਜਾ, ਕਹਿ ਦੇ।
ਹਾਂ ਵੀ
ਇਹ ਕਹਿੰਦਾ ਮਾਂ ਕਹਵੇ ਮੈਨੂੰ ਕੋਈ।
ਬਾਪ ਬਾਪੂ ਜੀ ਚਲੇ ਜਾਓ ਬੇਟੇ, ਜੇ ਕਹਿੰਦੇ ਆ ਤਾਂ ਤੁਹਾਡੀ ਸੇਵਾ ਹੋਊਗੀ।
ਹਾਂ, ਸੇਵਾ ਮੈਂ ਮੰਨਦਾ, ਇਹਨਾਂ ਦਾ ਮੈਂ ਸਤਿਕਾਰ ਕਰਦਾ, ਇਹਨਾਂ ਦਾ ਮੈਂ ਮਾਣ ਕਰਦਾ।
ਹਾਂ ਹਾਂ ਹਾਂ
ਮੈਂ ਮਾਤਾ ਮਾਤਾ ਦਾ ਪੁੱਤ ਹਾਂ।
ਹਾਂ।
ਪੰਦਰਵੀਂ ਮੰਜ਼ਿਲ ਤੇ ਮੇਰੀਆਂ ਦੋ ਬੀਬੀਆਂ ਰਹਿੰਦੀਆਂ।
ਹਾਂ।
ਹਾਂ, ਤੈਨੂੰ ਵੀ ਖਬਰ ਹੋ ਜਾਊ ਹੁਣੇ।
ਅੱਛਾ,
ਔਰ ਮੇਰੇ ਪਿਤਾ ਜੀ ਜਿਹੜੇ ਆ, ਉਹ ਰੱਬ ਆ, ਵੱਡੇ ਜਿਹੜੇ ਆ, ਉਹ ਉੱਪਰ ਰਹਿੰਦੇ ਆ ਸੋਲ੍ਹਵੀਂ ਮੰਜ਼ਿਲ 'ਚ।
ਉਹਨਾਂ ਨੇ ਸਾਨੂੰ ਭੇਜਿਆ,
ਉਹਨਾਂ ਨੇ ਭੇਜਿਆ ਮਹਾਰਾਜ
ਤੁਸੀਂ ਜੋ ਮਰਜ਼ੀ ਕਹੀ ਜਾਓ, ਤੁਸੀਂ ਹਟ ਤਾਂ ਸਕਦੇ ਨਹੀਂ।
ਉਹਨਾਂ ਨੇ ਭੇਜਿਆ। ਅਸੀਂ ਚੌਦਵੀਂ ਅਸੀਂ ਚੌਦਵੀਂ ਮੰਜ਼ਿਲ ਤੇ ਰਹਿੰਦੇ ਆ।
ਪੰਜਾਬੀ ਦੀ ਆਹ ਨਹੀਂ ਹਟਦੀ। ਅੱਛਾ, ਤੇ ਉਹਨੂੰ ਨਾਲ ਲੈ ਆਉਣਾ ਸੀ।
ਉਹਨਾਂ ਨੇ, ਬਾਬਾ ਜੀ ਨੇ, ਰੱਬ ਨੇ ਸਾਨੂੰ, ਉਹਨੇ ਕਿਹਾ, ਕਹਿੰਦਾ ਮਾਂ ਨੂੰ ਲੈ ਜਾਓ ਨਾਲ। ਅਸੀਂ ਮਾਂ ਨੂੰ ਲਿਆਏ ਨਾਲ।
ਮਾਂ ਦਾ ਹੋਰ ਗੱਲ ਆ, ਜਿਹੜੀਆਂ ਦੂਜੀਆਂ ਮੇਰੀਆਂ ਬੀਬੀਆਂ ਉਹਨਾਂ ਦੀ ਹੋਰ ਗੱਲ ਵਾ।
ਆ ਦੇਖੋ, ਮਾਂ ਨਾਲ ਆਈ ਹੈ। ਇਹ ਮਾਂ ਮੇਰੀ ਨਾਲ ਆਈ ਹੈ।
ਲੱਖਾਂ ਕੋਹਾਂ ਦਾ ਫਰਕ ਵਾ। ਹੈ
ਮਾਂ,
ਇੱਥੇ ਤੁਹਾਨੂੰ।
ਮਾਂ ਆ, ਮੈਂ ਵੀ ਮਾਂ ਕਹੂੰਗਾ, ਮੈਂ ਵੀ ਮਾਂ ਕਹੂੰਗਾ, ਲੇਕਿਨ ਇਹ ਹੋਰ ਆ, ਉਹ ਹੋਰ ਆ।
ਹਾਂ ਹਾਂ, ਉਹ ਹੋਰ ਆ।
ਹਾਂ,
ਨਹੀਂ ਯਾਰ ਬਾਪੂ, ਤੈਨੂੰ ਭੁਲੇਖਾ ਪੈਂਦਾ।
ਨਹੀਂ ਨਹੀਂ ਨਹੀਂ,
ਮੇਰੀ ਗੱਲ ਸੁਣੋ, ਤੁਹਾਡੀ ਸੇਵਾ ਹੁੰਦੀ, ਹੋਰ ਕੀ ਚਾਹੀਦਾ?
ਨਹੀਂ ਭੁਲੇਖਾ,
ਤੁਸੀਂ ਇੱਥੇ ਤੁਹਾਨੂੰ ਕਿੰਨ ਚੱਕਣਾ?
ਇੱਥੇ ਇੱਥੇ ਮੈਂ ਲੈ ਜਾਣ ਤਾਂ ਉਹ ਲੈ ਜਾਣ, ਉਹਨਾਂ ਦਾ ਹੀ ਹੈਗਾ, ਉਹਨਾਂ ਨੇ ਲੈ ਜਾਣਾ।
ਹਾਂ,
ਉਹੀ ਲੈਣ ਆਏ ਨੇ, ਉਹੀ ਆਏ ਆਹ ਰੱਖਣੇ
ਆਹੋ, ਫੇ ਆਉਣ ਦੇ, ਉਹਨਾਂ ਨੂੰ ਆਉਣ ਦੇ।
ਫਿਰ
ਆਏ ਅਸੀਂ।
ਤੁਸੀਂ ਕਾਹਨੂੰ ਆ?
ਘਰੋਂ ਬਾਹਰ ਕਾਤੇ
ਤੁਸੀਂ ਕਿਉਂ ਲੈਣ ਆਏ ਮੈਨੂੰ?
ਓਏ ਅਸੀਂ ਆ ਬਾਪੂ। ਬਾਪੂ ਹੁਣ ਅੱਜ ਕੱਲ ਉਵੇਂ ਨਹੀਂ ਆਉਂਦਾ ਬੰਦਾ ਵੀ ਜਮਰਾਜ ਝੋਟੇ ਤੇ ਬੈਠ ਕੇ ਆਊਗਾ, ਉਹ ਸਾਡੇ ਵਰਗਿਆਂ 'ਚ ਹੀ ਆ ਜਾਂਦਾ।
ਹਾਂ ਹਾਂ,
ਅਸੀਂ ਤੈਨੂੰ ਲੈਣ ਆਏ ਆ।
ਅੱਛਾ, ਅਸੀਂ ਸਾਨੂੰ ਝੋਟੇ ਨਹੀਂ ਲਿਜਾ ਸਕਦੇ,
ਮੈਂ ਚੱਲ ਜਾਵਾਂ?
ਨਾ ਬਾਪੂ ਚੱਲ
ਸਾਡਾ ਵੀ ਕੰਮ ਮੰਦਾ, ਜੇ ਸੇਵਾ ਹੁੰਦੀ ਤਾਂ ਰੋਟੀ
ਝੋਟੇ ਨਹੀਂ ਲਿਜਾ
ਨਾ ਬਾਪੂ,
ਖਾਣੀ ਆ।
ਸਕਦੇ
ਮੈਂ ਤਾਂ ਸ਼ੁਕਰ ਦਾ ਤਾਂ
ਮੇਰਾ ਪਿਓ ਨਹੀਂ।
ਸਰਦਾਰਾ।
ਨਾ ਬਾਪੂ,
ਦਵਾਈ ਦੇਣ ਵਾਲੇ ਤੁਹਾਨੂੰ
ਹਾਂ
ਤੇਰੇ ਕਹਿਣ ਤੋਂ ਬਿਨਾਂ ਨਹੀਂ ਲਿਜਾਂਦੇ।
ਹਾਂ, ਪੰਦਰਾਂ ਸੌ ਸਾਰੀ ਪੈਨਸ਼ਨ ਲੈ ਕੇ ਆਈ ਆ ਤੇ ਦਵਾਈਆਂ ਮਹਿੰਗੀਆਂ ਆ।
ਹਾਂ, ਚੱਲੀਆਂ ਨਾ ਜਾਣ ਸਿੰਘਾਂ ਦੀਆਂ ਕੁਰਬਾਨੀਆਂ, ਹੱਥ ਹੱਥ ਮਾਰ ਗਏ ਜੋ ਦੇਸ਼ ਤੋਂ ਜਵਾਨੀਆਂ।
ਆ ਹੋਰ ਕੀ ਚਾਹੀਦਾ? ਮੁੰਡੇ ਦੇ ਕਿੰਨੀ ਸੇਵਾ ਕਰਦੀ ਤੇਰੀ, ਮੈਨੂੰ ਤਾਂ ਚਾਹੀਦਾ
ਹਾਂ
ਮੈਂ ਜਾਣਦਾ ਸਭ ਕੁਛ,
ਜਾਣਾ।
ਜਾਣਦੇ ਨਾ।
ਹਾਂ ਪੂਰਾ ਜਾਣਦਾ।
ਚੱਲ ਫਿਰ ਆਪਾਂ ਚੱਲੀਏ, ਨਿਕਲ ਚੱਲੀਏ।
ਚੱਲੀਏ, ਤੁਸੀਂ ਹੱਥ ਨਾ ਮੈਨੂੰ ਲਾਇਓ,
ਆਹ ਬਰਨਾਲਾ ਸਾਡੇ ਕੋਲ
ਨਾ ਨਾ ਨਾ
ਰਹਿਣ ਦਿਓ।
ਗੁਆਂਢੀ ਆ, ਮੈਂ ਬਰਨਾਲੇ ਦੇ ਕੋਲ
ਨਾ
ਮੇਰੇ ਪਿਤਾ ਜੀ ਨੂੰ ਆਉਣ ਦੇ, ਮੇਰੀ ਮੰਮਾ ਜੀ ਨੂੰ ਆਉਣ ਦੇ, ਮੇਰੇ ਨਾਲ ਗੱਲਬਾਤ ਕਰਨ ਦਿਓ।
ਬਲਾਮ ਰੋਡ ਤੋਂ ਸੱਤ ਨੰਬਰ ਸਾਡੇ ਗੁਆਂਢੀ ਆ।
ਤੁਸੀਂ ਇੰਨਿਆਂ ਨੇ ਆ ਕੇ ਕੀ ਕਰਨਾ?
ਨਹੀਂ ਬਾਪੂ, ਅਸੀਂ ਰੋਲਣ ਨਹੀਂ ਦੇਣਾ ਆਪਦਾ ਪਿਓ।
ਨਹੀਂ ਨਹੀਂ ਨਹੀਂ,
ਸਾਡਾ ਪਿਓ ਸੜਕਾਂ ਤੇ ਰੁਲੇ, ਇਹ ਨਹੀਂ ਹੋਣ ਦੇਣਾ ਅਸੀਂ।
ਕੋਈ ਗੱਲ ਨਹੀਂ, ਦੋ ਚਾਰ ਸਾਲ ਹੋ ਗਏ ਮੈਨੂੰ ਤਾਂ, ਮੈਨੂੰ
ਆ ਦੇਖ ਕਿਵੇਂ ਗੰਦ ਪਿਆ ਲਫਾਫਿਆਂ 'ਚ, ਲੈਟਰਿਨ ਪਾ ਕੇ ਰੱਖੀ ਪਈ ਆ।
ਐਨੇ ਤਾਂ ਤੈਨੂੰ ਦੁਨੀਆ ਲੈਣ ਆਈ, ਗੱਡੀ 'ਚ ਸੱਟ ਕੇ ਲੈ ਜਾਓ,
ਤਾਂ ਸਾਰੀ ਜ਼ਿੰਦਗੀ ਹੋ ਗਈ।
ਨਾ ਲੈ ਕੇ ਜਾ, ਲੈ ਕੇ ਜਾ।
ਇਹ ਤੇ ਬਹੁਤ ਚੱਕਣਾ ਭਾਰਾ ਆ।
ਹਾਂ, ਸਾਰੀ ਜ਼ਿੰਦਗੀ ਹੋ ਗਈ।
ਆ ਮਾਂ ਦੇਖ ਲੈ ਕੀ ਕਹਿੰਦੀ ਆ।
ਮਾਂ ਨੇ ਕਹਿਣਾ ਹੀ ਆ, ਮਾਵਾਂ ਕਹਿਣੀਆਂ ਹੀ ਆ।
ਆ ਮਾਂ ਕਹਿੰਦੀ ਮੇਰੇ ਪੁੱਤ ਨੂੰ ਲੈ ਜਾਓ। ਮਾਂ ਕਹਿੰਦੀ ਮੇਰੇ ਪੁੱਤ ਨੂੰ ਲੈ ਜਾਓ।
ਉਹਨਾਂ ਨੂੰ ਆ ਲੈਂਦਾ।
ਆ ਗਏ ਉਹ, ਆ ਗਏ, ਆ ਗਏ, ਆ ਗਏ।
ਹਾਂ, ਕਾਹਲੇ ਨਾ ਭਗੋ, ਸਿਆਸਤ ਨਾ ਲੜਾਓ।
ਠੀਕ ਆ।
ਮੈਂ ਤਾਂ ਵਾਰਨਿੰਗ ਦਊਂਗਾ, ਅੱਗੇ ਤੁਹਾਡੀ ਮਰਜ਼ੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਅੱਜ ਨਵੇਂ ਸ਼ਹਿਰ, ਨਵਾਂ ਸ਼ਹਿਰ ਦੇ ਵਿੱਚ H D F C bank ਦੇ ਮੂਹਰੇ ਰੋਡ ਵੱਜਦੀ ਹੈ ਜੀ ਇਹ ਚੰਡੀਗੜ੍ਹ ਰੋਡ ਤੇ। ਅਸੀਂ ਤੁਸੀਂ ਦੇਖ ਰਹੇ ਹੋ ਇੱਕ ਬਾਪੂ ਜੀ ਨੇ, ਮਹਿੰਦਰ ਰਾਮ ਜੀ। ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ, ਬਾਪੂ ਇਹ ਬਜ਼ੁਰਗ, ਇਹਨਾਂ ਦਾ ਪੂਰਾ ਪਰਿਵਾਰ ਇਟਲੀ ਦੇ ਵਿੱਚ ਆ। ਬੇਟਾ ਇੱਕ ਇਟਲੀ ਦੇ ਵਿੱਚ ਰਹਿ ਰਿਹਾ, ਇੱਕ ਦੀ ਡੈਥ ਹੋ ਗਈ ਇਟਲੀ 'ਚ ਹੀ। ਬਾਪੂ ਵੀ ਇਟਲੀ ਜਾ ਕੇ ਆਇਆ ਦੋ ਹਜ਼ਾਰ ਅਠਾਰਾਂ 'ਚ, ਬਾਪੂ ਦੁਬਈ ਵੀ ਰਹਿ ਕੇ ਆਇਆ। ਇਹਨਾਂ ਦੇ ਬੇਟੇ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਇਹ ਸਾਨੂੰ ਛੱਡ ਕੇ ਸੈਦਪੁਰ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦਾ ਕੋਈ ਪਿੰਡ ਆ ਸੈਦਪੁਰ, ਉੱਥੇ ਡੇਰੇ ਤੇ ਰਹਿੰਦੇ ਸੀ ਇਹ। ਬਹੁਤ ਸਾਲਾਂ ਬਾਅਦ ਇਹਨਾਂ ਨੂੰ ਮਿਲੇ ਸੀ ਇਹ। ਫਿਰ ਉਸ ਤੋਂ ਬਾਅਦ ਇਹ ਘਰੇ ਇਹਨਾਂ ਦਾ ਮਨ ਨਹੀਂ ਲੱਗਿਆ, ਬਸ ਇਹ ਸੜਕਾਂ ਤੇ ਹੀ ਸੌਂਦੇ ਆ। ਘਰ ਦੇ ਵਿੱਚ ਇੱਥੇ ਕੋਠੀ ਆ ਬਹੁਤ ਵੱਡੀ ਇਹਨਾਂ ਦੀ ਸ਼ਹਿਰ 'ਚ ਹੀ, ਉਹਦੀ ਚਾਬੀ ਇਹਨਾਂ ਕੋਲੇ ਆ, ਜਿੰਦਾ ਲੱਗਿਆ ਹੋਇਆ, ਕੈਮਰੇ ਲੱਗੇ ਆ, ਘਰੇ ਵੀ ਨਹੀਂ ਜਾਂਦੇ।
ਆ ਜਾ। ਹਾਂ, ਠੀਕ ਹੈ, ਠੀਕ।
ਇਹ ਭੈਣ ਆ ਮਨਦੀਪ, ਮਨਦੀਪ ਕੌਰ। ਇਹ ਵੀਰ ਜੀ, ਇਹ ਵੀਰ ਤੁਹਾਡਾ ਕੀ ਨਾਮ? ਗੌਰਵ ਵੀਰਾ। ਇਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ। ਇਹ ਭੈਣ ਨੇ ਫਿਰ ਅਰੋੜਾ ਪੀਪੀ ਆ ਸਾਡਾ ਛੋਟਾ ਭਰਾ, ਇਹਨੂੰ ਵੀ ਵੀਡੀਓ ਬਣਾ ਕੇ ਭੇਜੀ।
ਆ ਜਾਓ ਤੁਸੀਂ ਇੱਥੇ, ਮੌਜੂਦ ਹੋ ਜਾਓ। ਹਾਂ,
ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਅੱਜ ਅਸੀਂ ਬਾਪੂ ਜੀ ਨੂੰ ਲੈਣ ਆਏ ਆ। ਸਾਡੇ ਨਾਲ ਇਸ ਇਲਾਕੇ ਦੇ ਟੀਮ ਦੇ ਮੈਂਬਰ ਆ ਸਾਡੇ ਬਲਵੀਰ ਬਾਈ ਜੀ, ਗੁਰਪ੍ਰੀਤ ਵੀਰੇ ਹੁਣੀ ਸਾਡੇ ਨਾਲ ਨੇ।
ਹਰ ਮੈਦਾਨ ਫਤਿਹ। ਹਾਂ,
ਅਸੀਂ ਬਾਪੂ ਮਿੰਦਰ ਰਾਮ ਜੀ ਨੂੰ ਲੈ ਕੇ ਚੱਲੇ ਆ ਸੁਪਨਿਆਂ ਦੇ ਘਰ। ਸੰਗਤ ਨੂੰ ਬੇਨਤੀ ਆ, ਅਰਦਾਸ ਕਰਿਓ ਬਾਪੂ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ। ਬਾਪੂ ਜੀ ਠੀਕ ਨਹੀਂ ਹੈਗੇ, ਇਹ ਕਹਿੰਦੇ ਮੈਂ ਰੱਬ ਆ, ਵੀ ਮੇਰਾ ਉੱਪਰੋਂ ਸੁਨੇਹਾ ਆਊਗਾ ਜਦੋਂ ਮੈਂ ਉਦੋਂ ਹੀ ਜਾਊਂਗਾ। ਪਰ ਅੱਜ ਦੇ ਸਮੇਂ ਦੇ ਵਿੱਚ ਆਪਾਂ ਸਮਝ ਸਕਦੇ ਆ, ਆਪਾਂ ਇਸ ਚੀਜ਼ ਨੂੰ ਦੇਖ ਸਕਦੇ ਆ ਵੀ ਇਸ ਬਜ਼ੁਰਗ ਨੂੰ ਜ਼ਰੂਰਤ ਆ, ਚੱਲ ਫਿਰ ਵੀ ਨਹੀਂ ਸਕਦੇ, ਲੈਟਰਿਨ ਬਾਥਰੂਮ ਵੱਲੋਂ ਵੀ ਔਖੇ ਨੇ ਬਹੁਤ, ਤੇ ਫਿਰ ਰੋਟੀ ਪਾਣੀ ਕੋਈ ਦੇ ਜਾਂਦਾ ਤਾਂ ਖਾ ਲੈਂਦੇ ਆ, ਨਹੀਂ ਤਾਂ ਤੁਸੀਂ ਦੇਖੋ ਆ ਪਿੱਛੇ ਕੂੜੇ, ਬਾਈ ਮਾੜਾ ਦਿਖਾਇਓ ਪਿੱਛੋਂ, ਆ ਦੇਖੋ ਆ ਕੂੜੇ ਦੇ ਢੇਰ ਲੱਗੇ ਹੋਏ ਆ।
ਆਏ ਹੋਏ ਆ, ਆਏ ਹੋਏ ਆ। ਨਹੀਂ ਖਾਂਦਾ ਮੈਂ ਰੋਟੀ ਪਾਣੀ।
ਇਹ ਕਿਸੇ ਦੀਆਂ ਦੁਕਾਨਾਂ ਵਾ ਜਿਹੜੀਆਂ ਐਦਾਂ ਹੀ ਖੰਡਰ ਪਈਆਂ ਬਣੀਆਂ, ਸ਼ਾਇਦ ਉਹ ਵੀ ਉਡੀਕਦੇ ਹੋਣ ਵੀ ਕਿੱਦਣ ਬਾਪੂ ਜਾਊਗਾ ਤੇ ਅਸੀਂ ਇੱਥੇ ਦੁਕਾਨ ਤੇ, ਕਾਰਨਰ ਵਾਲੀ ਸ਼ਾਪ ਆ ਪੂਰੀ ਵਧੀਆ ਉਹਨਾਂ ਦੀ।
ਇਹ ਕਿਸੇ ਦੀ ਨਹੀਂ ਦੁਕਾਨ, ਆਪਣੀ ਆ।
ਹਾਂ, ਤੁਹਾਡੀ ਹੋਈ ਆ?
ਹਾਂ, ਕਿਸੇ ਦੀ ਨਹੀਂ ਦੁਕਾਨ,
ਠੀਕ ਆ ਬਾਪੂ, ਠੀਕ। ਬਾਪੂ ਦੇਖੋ ਇਹਨੂੰ ਆਪਣੀ ਹੀ ਸਮਝਦਾ ਇਸ ਦੁਕਾਨ ਨੂੰ, ਕਿਉਂਕਿ ਬਾਪੂ।
ਆਪਣੀ ਨਹੀਂ।
ਹਾਂ,
ਸੱਠ ਪੈਂਹਠ ਹਜ਼ਾਰ ਰੁਪਈਆ ਦਿੱਤਾ ਆ ਮੇਰੀ ਮਾਤਾ ਜੀ ਨੇ, ਇੰਦਰਾ ਮਾਤਾ ਨੇ ਲਿਆ।
ਅੱਛਾ ਬਾਪੂ। ਹੂੰ,
ਔਰ ਅਦਾਲਤ ਚੋਂ ਪੁੱਛ ਲਓ, ਰਜਿਸਟਰੀ ਬਣੀ ਹੋਈਆਂ।
ਅਦਾਲਤ ਉੱਤੇ ਆ
ਨਾ ਨਾ, ਦਿੱਲੀ, ਦਿੱਲੀ।
ਦਿੱਲੀ।
ਹਾਂ, ਐ ਨਾ ਕਰ, ਐ ਕਰ।
ਇੰਦਰਾ ਮਾਤਾ ਕਿਹੜੀ ਆ? ਇੰਦਰਾ ਮਾਤਾ ਕਿਹੜੀ?
ਇੰਦਰਾ ਮਾਤਾ ਜਿਹੜੀ ਜਿਹਦੇ ਗੋਲੀ ਮਾਰੀ ਸੀ।
ਅੱਛਾ, ਆ ਉਹਨਾਂ ਦੀਆਂ ਫੋਟੋਆਂ ਤੂੰ ਆ ਇੱਥੇ ਬਾਪੂ ਪੈਰਾਂ ਥੱਲੇ ਲਈ ਫਿਰਦਾ ਦੇ।
ਹਾਂ, ਪੈਰਾਂ ਥੱਲੇ ਆਉਣੀਆਂ ਇਹ, ਰਹਿਣ ਦੇ, ਵਿਛਾਈਆਂ ਹੋਈਆਂ ਥੱਲੇ,
ਆ ਦੇਖੋ ਆ ਪੋਸਟਰ ਬਾਪੂ ਨੇ ਛਪਾ ਥੱਲੇ ਵਿਛਾਏ ਹੋਏ ਆ।
ਥੱਲੇ ਵਿਛਾਈਆਂ ਹੋਈਆਂ ਵੀਰ।
ਰਾਹੁਲ ਗਾਂਧੀ ਹੋਣੀ ਸਾਰੇ ਥੱਲੇ ਬਾਪੂ ਦੇ ਪੈਰਾਂ ਥੱਲੇ ਪੋਸਟਰ ਪਏ ਆ।
ਹਾਂ
ਬਾਪੂ ਇੱਥੇ ਪਿਆ ਦੋ ਸਾਲ ਤੋਂ ਕਰੀਬ ਇਸ ਤਰ੍ਹਾਂ ਦਾ ਜੀਵਨ ਕੱਟ ਰਿਹਾ। ਇਹਦਾ ਪਰਿਵਾਰ ਵੀ ਚਾਹੁੰਦਾ ਇਹਦੀ ਮਦਦ ਕਰਨੀ। ਅੱਜ ਇਹਦੇ ਬੇਟੇ ਨੇ ਸਾਨੂੰ ਕਿਹਾ ਵੀ ਮੈਂ ਤੁਹਾਨੂੰ ਪੈਸੇ ਭੇਜ ਦੂੰ। ਉਹਨੂੰ ਵੀਰੇ ਨੂੰ ਵੀ ਅਸੀਂ ਬੇਨਤੀ ਕੀਤੀ ਆ, ਬਾਈ ਸਾਨੂੰ ਪੈਸਿਆਂ ਦੀ ਨਹੀਂ ਲੋੜ, ਜੇ ਤੇਰੇ ਕੋਲੇ ਸਮਾਂ ਹੈਗਾ ਤਾਂ ਆਪਣੇ ਬਾਪ ਨੂੰ ਸਮਾਂ ਦੇ ਆ ਕੇ।
ਹਾਂ, ਹੈ ਹਾਂ, ਇਹਦੇ ਚਾਬੀ ਫੇਰੋ।
ਇਹਨੂੰ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ, ਤੁਸੀਂ ਆ ਕੇ ਇਹਦੀ ਸੇਵਾ ਕਰੋ, ਆਪਦੇ ਕੋਲੇ ਰੱਖੋ।
ਹਾਂ, ਕਰ ਲਾ ਯਾਰੇ ਗੱਲਾਂ।
ਹੁਣ ਇਹ ਪਹਿਲਾਂ ਵਾਲੇ ਹਾਲਾਤਾਂ 'ਚ ਨਹੀਂ ਰਿਹਾ। ਪਹਿਲਾਂ ਠੀਕ ਹੈ, ਇਹਦੇ ਹੱਡ ਪੈਰ ਚੱਲਦੇ ਸੀ, ਘਰੋਂ ਭੱਜ ਜਾਂਦਾ ਸੀ, ਘਰੋਂ ਨਹੀਂ ਸੀ ਟਿਕਦਾ, ਨਹੀਂ ਸੀ ਸਾਂਭਿਆ ਜਾਂਦਾ, ਨਹੀਂ ਸੀ ਆਖੇ ਲੱਗਦਾ। ਪਰ ਹੁਣ ਤਾਂ ਬਾਪੂ ਚੱਲ ਫਿਰ ਵੀ ਨਹੀਂ ਸਕਦਾ। ਹੁਣ ਤਾਂ ਇਹਨੂੰ ਜਿੱਥੇ ਪਾ ਦਾਂਗੇ ਇਹਨੇ ਉੱਥੇ ਹੀ ਟਾਈਮ ਕੱਢਣਾ, ਜਿੱਥੇ ਇਹਨੂੰ ਸੰਭਾਲ ਲਾਂਗੇ, ਜਿੱਥੇ ਇਹਦੇ ਤੇ ਕੋਈ ਕੇਅਰ ਟੇਕਰ ਰੱਖ ਲਾਂਗੇ, ਉੱਥੇ ਇਹਦੀ ਸੇਵਾ ਹੋ ਜਾਊਗੀ।
ਤੇ ਵਾਹਿਗੁਰੂ ਕਿਰਪਾ ਕਰਨ।
ਅੱਛਾ ਠੀਕ
ਅੱਜ ਅਸੀਂ ਬਾਪੂ ਜੀ ਨੂੰ ਸੁਪਨਿਆਂ ਦੇ ਘਰ ਤੋਂ ਲੈਣ ਆਏ ਆ ਤੇ ਬਾਪੂ ਜੀ ਸਾਡੇ ਨਾਲ ਚੱਲਣ ਤੇ ਅਸੀਂ ਉੱਥੇ ਬਾਪੂ ਜੀ ਦੀ ਸੇਵਾ ਸੰਭਾਲ ਕਰ ਸਕੀਏ ਤੇ ਬਾਪੂ ਤਕੜਾ ਹੋ ਕੇ, ਤੰਦਰੁਸਤ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ।
ਕਰ ਦੋ।
ਤੇ ਬਹੁਤ ਧੰਨਵਾਦ ਆ ਭੈਣ ਦਾ ਸਾਡੀ ਦਾ, ਮਨਦੀਪ ਕੌਰ ਦਾ, ਬਾਈ ਜੀ ਦਾ, ਜਿਨ੍ਹਾਂ ਨੇ ਸਾਨੂੰ ਸੰਪਰਕ ਕੀਤਾ।
ਠੀਕ ਹੈ।
ਸਾਡੇ ਛੋਟੇ ਭਰਾ ਦਾ, ਅਰੋੜਾ ਪੀਪੀ ਦਾ ਸ਼ਹਿਰ ਆ ਬਾਈ ਦਾ, ਇਹ ਨਵਾਂ ਸ਼ਹਿਰ ਦਾ।
ਹੂੰ ਹਾਂ,
ਇਹ ਯੰਗ ਨੌਜਵਾਨ ਪੰਜਾਬ ਪੁਲਿਸ ਜੌਬ ਕਰਦਾ, ਸਮਾਜ ਸੇਵੀ ਆ ਵੀਰ, ਸਮਾਜ ਸੇਵਾ ਵੀ ਕਰਦਾ। ਬਹੁਤ ਸਾਰੇ ਘਰਾਂ ਦੇ ਵਿੱਚ ਕਿਸੇ ਨੂੰ ਰਾਸ਼ਨ ਦੀ ਲੋੜ ਆ, ਕਿਸੇ ਨੂੰ ਦਵਾਈਆਂ ਦੀ ਲੋੜ ਆ, ਕਿਸੇ ਦਾ ਘਰ ਦੀ ਛੱਤ ਟੁੱਟੀ, ਹਰ ਤਰ੍ਹਾਂ ਦੀਆਂ ਇਹ ਸੇਵਾਵਾਂ ਵੀਰ ਨਿਭਾਉਂਦਾ ਰਹਿੰਦਾ ਵਾ।
ਇਹ ਉਹ ਆ ਜਿੱਥੇ ਬੁੜੇ ਬੜੇ ਵਸਦੇ ਆ, ਧੱਕਾ ਕਰ।
ਤੇ ਮਹਾਰਾਜ ਇਹਨੂੰ ਵੀ ਤੰਦਰੁਸਤੀ ਬਖਸ਼ਣ, ਸੇਵਾ ਕਰਨ ਦਾ ਬਲ ਬਖਸ਼ਣ।
ਇਹ ਕੱਪੜਾ ਕਹਿੰਦੇ।
ਬਾਈ ਬਹੁਤ ਸ਼ੁਕਰੀਆ ਤੇਰਾ। ਤੇ ਬਲਵੀਰ ਬਾਈ ਜੀ, ਆਪਾਂ ਬਾਪੂ ਜੀ ਨੂੰ ਲੈ ਕੇ ਚੱਲੀਏ ਹੁਣ। ਬਾਪੂ ਜੀ ਨਹੀਂ ਨਹੀਂ, ਤੁਹਾਨੂੰ ਅਸੀਂ ਹੱਥ ਨਹੀਂ ਪਾਉਣਾ ਨਾ, ਨਹੀਂ ਨਹੀਂ, ਅਸੀਂ ਲੈ ਕੇ ਹੀ ਨਹੀਂ ਜਾਣਾ, ਤੁਸੀਂ ਸਾਡੇ ਨਾਲ ਚੱਲਣਾ ਬਸ।
ਨਹੀਂ, ਮੈਨੂੰ ਹੱਥ ਨਹੀਂ ਲਾਉਣਾ। ਨਹੀਂ ਨਹੀਂ ਨਹੀਂ, ਤੁਸੀਂ ਮੈਨੂੰ ਲੈ ਕੇ ਵੀ ਨਹੀਂ ਜਾਣਾ। ਨਾ ਨਾ, ਹਾਂਜੀ ਠੀਕ ਆ।
ਚਲੋ ਬਾਪੂ ਜੀ, ਚਲੋ ਬਾਪੂ ਜੀ।
ਨਹੀਂ, ਉਹ ਨਹੀਂ ਯਾਰ।
ਬੋਲੇ ਸੋ ਨਿਹਾਲ। ਸਤ
ਬਾਬਾ ਛੱਡ ਦੋ।
ਅਨੋਵਾ ਚ ਅਨੋਵਾ।
ਅੱਛਾ ਜੀ।
ਬਾਪੂ ਨੂੰ ਵੱਡੀ ਗੱਡੀ 'ਚ ਲੈ ਕੇ ਜਾਣਾ ਸੀ, ਛੋਟੀ ਗੱਡੀ 'ਚ ਨਹੀਂ ਲਿਜਾਣਾ ਸੀ ਹੁਣ।
ਠੰਡੀ ਗੱਡੀ ਚ ਲੈ
ਹਾਂ, ਪੂਰੀ ਠੰਡੀ ਗੱਡੀ 'ਚ ਸੀਟ ਖੜੀ ਕਰਦੇ ਆ।
ਦੂਜੀ ਦੂਜੂ ਕਰਦੇ ਬਾਈ, ਦੂਜੂ ਕਰ ਬਾਈ ਜੀ, ਬਾਈ ਜੀ।
ਬਾਈ ਖੜੀ ਚੱਕਦੇ ਹੂੰ, ਚੱਕਦੇ ਹੱਥ ਨਾਲ ਹੀ। ਹਾਂ, ਚੱਕਦੇ ਜ਼ੋਰ ਲਾ ਕੇ। ਯਾਰ
ਰਵੀ ਦੇ ਕੀੜੇ
ਨੰਗ ਜਾ ਕੇ ਕੀੜੇ ਆ। ਓਹੋ,
ਚੱਕੀ ਨੀਚੇ ਤੋਂ, ਚੱਕ ਨੀਚੇ ਤੋਂ।
ਇਹ ਬਾਈ ਜਿਹੜਾ ਪਹਿਲਾਂ ਗੱਡੀ 'ਚ ਬੈਠਾ, ਇਹਨੂੰ ਰਵੀ ਨੂੰ ਅਸੀਂ ਲੈ ਕੇ ਆਏ ਆ ਜੀ ਬੰਗਿਆਂ ਤੋਂ। ਬੰਗਿਆਂ ਦੇ ਨਾਲ ਕਰਨਾਲਾ ਪਿੰਡ ਆ, ਕਰਨਾਣਾ। ਤੇ ਇਹ ਵੀਰੇ ਦਾ ਪੈਰ ਦੇਖੋ ਕਿਵੇਂ ਹਨਾ। ਇੱਧਰ ਕਿੱਧਰ ਗਿਆ ਵਿਨੋਦ? ਵੀਰੇ ਦੇ ਪੈਰ ਦੇ ਵਿੱਚ ਨਾ ਕੀੜੇ ਪਏ ਹੋਏ ਆ। ਆ ਦੇਖੋ, ਪੂਰੀ ਗੱਡੀ ਦੇ ਵਿੱਚ ਪੈਰ ਚੋਂ ਨਿਕਲ ਕੇ ਕੀੜੇ ਕੀੜੇ ਤੁਰੇ ਫਿਰਦੇ ਆ। ਤੇ ਹੁਣ ਅਸੀਂ ਬਾਪੂ ਮਿੰਦਰ ਰਾਮ ਜੀ ਨੂੰ ਵੀ ਤੇ ਵੀਰੇ ਰਵੀ ਨੂੰ ਵੀ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਤੇ ਮਿੰਦਰ ਰਾਮ ਬਾਪੂ ਨਵਾਂ ਸ਼ਹਿਰ ਦਾ ਰਹਿਣ ਵਾਲਾ ਵਾ ਤੇ ਰਵੀ ਵੀਰਾ ਸਾਡਾ ਬੰਗਿਆਂ ਦੇ ਜ਼ਿਲ੍ਹਾ ਨਵਾਂ ਸ਼ਹਿਰ ਦਾ ਹੀ ਹੈ ਬਾਈ, ਤੇ ਪਿੰਡ ਕਰਨਾਣਾ ਵਾ। ਤੇ ਬਾਈ ਕਾਲਜ ਦਾ ਪ੍ਰਧਾਨ ਰਿਹਾ ਕਿਸੇ ਟਾਈਮ, ਇੰਜੀਨੀਅਰ ਇੰਜੀਨੀਅਰ ਕੀਤਾ ਹੋਇਆ ਬਾਈ, ਇੰਜੀਨੀਅਰ ਆ ਬਾਈ। ਕੇਸੀ ਕਾਲਜ ਦੇ ਵਿੱਚ ਪੜ੍ਹਦਾ ਸੀ ਬਾਈ ਤੇ ਉਸ ਕਾਲਜ ਦਾ ਪ੍ਰਧਾਨ ਰਿਹਾ ਬਾਈ ਇਹ। ਤੇ ਪਰ ਵਕਤ ਨੇ ਐਸਾ ਚੱਕਰ ਕੱਟਿਆ, ਪੰਜ ਛੇ ਸਾਲ ਹੋ ਗਏ ਸੀ ਬਾਈ ਸੜਕਾਂ ਤੇ ਹੀ ਆ, ਨਗਨ ਅਵਸਥਾ 'ਚ ਹੀ ਘੁੰਮਦਾ, ਨਹਾਤਿਆਂ ਨੂੰ ਵੀ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ। ਐ ਹੱਥ ਦਿਖਾਈ ਵੀਰੇ ਰਵੀ, ਆ ਰਵੀ ਵੀਰੇ ਦੇ ਹੱਥ ਦੇਖੋ ਤੁਸੀਂ, ਨਹੁੰ ਕਿੱਡੇ ਕਿੱਡੇ ਹੋਏ ਹੋਏ ਆ। ਆ ਹੱਥ ਦੀਆਂ, ਰਵੀ ਖੋਲਦੇ ਹੱਥ ਮਾੜਾ ਜਿਹਾ, ਹੱਥ ਖੁੱਲਦਾ ਨਹੀਂ ਬਾਈ ਦਾ, ਐਦਾਂ ਹੀ ਐਡੇ ਐਡੇ ਲੰਬੇ ਨਹੁੰ ਹੋਏ ਹੋਏ ਆ। ਪੈਰਾਂ ਦੇ ਉੱਤੇ ਦੇਖੋ ਸੋਜਿਸ਼ ਆਈ ਆ, ਕੀੜੇ ਦੇਖੋ ਕਿਵੇਂ ਤੁਰੇ ਫਿਰਦੇ ਆ।
ਆ ਸਾਰੇ ਲੱਤਾਂ ਚੋਂ ਕੀੜੇ ਹੀ ਕੀੜੇ ਨਿਕਲੇ ਆ ਬਾਈ ਦੇ। ਤੇ ਇਹ ਦੋ ਸਾਡੇ ਪਰਿਵਾਰ ਦੇ ਮੈਂਬਰ ਆ ਜਿਹੜੇ ਅਸੀਂ ਇਹਨਾਂ ਨੂੰ ਆਪਣੇ ਨਾਲ। ਰਵੀ, ਪੈਰ ਪਿੱਛੇ ਨੂੰ ਕਰ ਲਾ ਵੀਰੇ ਮਾੜਾ ਜਿਹਾ, ਸੀਟ ਗਾਂਹ ਕਰਦੀ। ਹਾਂ, ਚੱਕਦੇ ਆ, ਚੱਕਦੇ ਆ।
ਭਈਆ ਘਬਰਾਈ ਨਾ, ਇੱਥੇ ਨਾਲੇ ਦੁਕਾਨ ਸਾਡੀ, ਟਾਇਰਾਂ ਦੀ ਦੁਕਾਨ ਹੈ,
ਤੇ ਅਸੀਂ ਇੱਥੇ ਆ ਜਾ ਗੁਰਪ੍ਰੀਤ,
ਅੱਛਾ।
ਘਬਰਾਈ ਨਾ।
ਗੁਰਪ੍ਰੀਤ ਇੱਥੇ ਆ ਵੀਰੇ।
ਅੱਛਾ, ਕੋਈ ਗੱਲ ਨਹੀਂ,
ਤੇ ਇਹਨਾਂ ਦੋਨਾਂ
ਨਹੀਂ ਨਹੀਂ,
ਠੀਕ ਆ, ਠੀਕ ਹੈ, ਠੀਕ ਹੈ।
ਆਹ ਦੁਕਾਨ ਸਾਡੀ ਨਾਲੇ, ਮੈਂ ਦੇਖਦਾ ਰਹਿੰਦਾ ਤੈਨੂੰ ਬੈਠੇ
ਸਾਡੇ ਪਰਿਵਾਰਕ ਮੈਂਬਰਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਆ।
ਹਾਂ ਜੀ ਸਰ।
ਘਬਰਾ ਨਾ।
ਅੱਛਾ
ਇਹ ਸਾਡਾ ਵੀਰ ਆ ਗੁਰਪ੍ਰੀਤ ਸਿੰਘ ਤੋਤੀ ਵੀਰਾ, ਸਰਹੰਦ ਤੋਂ ਵੀਰੇ ਨੂੰ ਲੈ ਕੇ ਆਏ ਸੀ ਕਿਸੇ ਟਾਈਮ। ਵੀਰਾ ਇਹ ਵੀ ਬਹੁਤ ਮਾੜੇ ਹਾਲਾਤ ਸੀ। ਅੱਜ ਇਹ ਵੀਰਾ ਵਲੰਟੀਅਰਲੀ ਸੇਵਾ ਕਰਾ ਰਿਹਾ ਸਾਡੇ ਨਾਲ, ਸਾਡੇ ਨਾਲ ਐਜ ਏ ਟੀਮ ਮੈਂਬਰ ਸੇਵਾ ਕਰਾ ਰਿਹਾ। ਤੇ ਹੁਣ ਆਪਾਂ ਗੱਲ ਕਰ ਲਈਏ ਬਾਪੂ ਦੇ ਸਮਾਨ ਦੀ। ਵੀਰੇ ਲਿਖ ਲਓ ਚਾਰ ਲਾਈਨਾਂ।
ਆ ਲੌਕ ਕਰਦੀ।
ਤੇ ਆਹ ਬਾਈ ਵੀ ਸਵੇਰੇ ਸਾਨੂੰ ਬਾਪੂ ਮਿਲਿਆ ਹੀ, ਤੇਰੇ ਆੜੀ ਨੂੰ ਲੈ ਕੇ ਚੱਲੇ ਆ।
ਅੱਛਾ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ
ਤੇਰੇ ਨਾਲ ਜਾਣਦਾ ਮੈਂ ਤੈਨੂੰ।
ਨਹੀਂ ਵੀਰੇ, ਏਦਾਂ ਨਹੀਂ, ਕੋਈ ਸਮਾਨ ਲੈ ਦੇ, ਕੋਈ
ਜਾਣਦਾ ਤੁਹਾਨੂੰ, ਬਹੁਤ
ਆਹ ਟਾਇਰਾਂ ਦੀ ਦੁਕਾਨ ਸਾਡੀ,
ਕੇਲੇ ਲੈ ਦੇ, ਫਰੂਟ ਲੈ ਦੇ ਕੋਈ।
ਚਿਰ ਦਾ ਜਾਣਦਾ, ਅੱਜ ਦਾ ਥੋੜੀ ਆ।
ਤੁਸੀਂ ਫਿਕਰ ਨਾ ਕਰੋ, ਸਭ ਕੁਝ ਠੀਕ ਹੈ।
ਬਜ਼ੁਰਗਾਂ ਨੂੰ ਵੀ। ਅੱਛਾ,
ਤੁਸੀਂ ਆਰਾਮ ਨਾਲ ਸਾਡੀ ਤੁਹਾਡੀ ਨਾਲ ਦੇਖਭਾਲ।
ਤੇ ਇਹ ਬਾਪੂ ਜੀ ਦਾ ਸਮਾਨ ਆ, ਕਿਉਂਕਿ ਸਾਡਾ ਫਰਜ਼ ਬਣਦਾ ਸੰਗਤ ਦੇ ਸਾਹਮਣੇ ਵੀ ਇਹ ਵੀ ਚੀਜ਼ ਅਸੀਂ ਦਿਖਾਈਏ ਵੀ ਕੋਈ
ਕੋਈ ਗੱਲ ਏਦਾਂ ਇੱਥੇ ਝੋਲਾ ਪਿਆ ਉੱਥੇ, ਉਹਦੇ ਵਿੱਚ ਦੋ ਸੂਟ ਆ, ਉਹ ਲਿਆ ਦੇ, ਨਵਾਂ ਜਿਹਾ ਸਾਹਮਣੇ ਪਿਆ। ਆਹੋ,
ਪੈਸਾ ਧੇਲਾ ਕੋਈ ਬਾਪੂ ਦੇ ਕੋਲੇ ਨਾ ਹੋਵੇ।
ਇੱਧਰ ਦੀ ਜਾ, ਇੱਧਰ ਦੀ,
ਆਹ ਖੋਲਿਓ ਵੀਰੇ, ਆਹ ਖੋਲਿਓ।
ਉਹ ਪਰੇ ਦੀ ਜਾ, ਇੱਧਰ ਦੀ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਕਹਿੰਦਾ ਕਹਿੰਦਾ ਝੋਲਾ ਕਹਿੰਦਾ
ਅੱਛਾ ਜੀ, ਠੀਕ ਆ,
ਆਹ ਬਾਪੂ ਜੀ ਦੇ ਬੈਂਕ ਦੀ ਕਾਪੀ ਆ, ਬਾਪੂ ਜੀ ਦੇ ਜੇਬ ਚੋਂ ਨਿਕਲੀ ਜਿਹੜੀ ਜਮਾ ਗਲ ਗਈ ਆ। ਬਾਪੂ ਦਾ ਆਧਾਰ ਕਾਰਡ ਆ, ਇਹ ਲਾਈਵ 'ਚ ਅਸੀਂ ਦਿਖਾ ਨਹੀਂ ਸਕਦੇ।
ਠੀਕ ਆ।
ਆ ਦੇਖੋ ਜੀ ਕਿੰਨੀ ਐਂਟਰੀ, ਤਿੰਨ ਸੌ ਤਰਤਾਲੀ ਰੁਪਏ ਹਨਾ।
ਹਾਂ ਹਾਂ,
ਤੈਨੂੰ ਦੇਖ ਕਿੱਦਾਂ ਲੈਣ ਆਏ ਆ, ਕਿੱਦਾਂ
ਅੱਛਾ, ਚੁੱਪ ਕਰ ਜਾ। ਉੱਥੇ ਮੇਰਾ ਸੂਟ ਪਿਆ ਨਵੇਂ ਝੋਲੇ 'ਚ ਦੋ, ਉਹ ਝੋਲਾ ਹੀ ਮੈਨੂੰ ਫੜਾ ਦੇ।
ਉਸ ਤੋਂ ਬਾਅਦ ਤਾਂ ਫਿਰ ਖਾਲੀ ਆ ਪੇਜ,
ਮੈਨੂੰ ਹੁਣ
ਉਹ ਇੱਧਰੋਂ ਜਾਓ, ਸਾਹਮਣੇ ਪਿਆ ਦੂਜੇ ਗੱਦੇ ਤੇ।
ਨਹੀਂ, ਦੋ ਹਜ਼ਾਰ ਤੇਈ
ਕੋਈ ਉਹ ਸਰਦਾਰ ਇੱਧਰ ਹੀ ਮੂੰਹ ਪੂੰਝੀ ਜਾਂਦਾ।
ਫਿਰ ਦੁਕਾਨ ਨਹੀਂ ਹੈਗੀ ਹਨਾ।
ਉਸ ਤੋਂ ਬਾਅਦ ਐਂਟਰੀ ਹੈ।
ਇੱਕ ਸੌ ਤਿੰਨ ਰੁਪਏ ਬਾਪੂ ਦੀ ਕਾਪੀ ਦੇ ਵਿੱਚ ਬੋਲਦੇ ਆ ਬੈਂਕ ਦੇ ਵਿੱਚ ਪੈਸੇ। ਤੇ ਪਰ ਸਾਡਾ ਫਰਜ਼ ਆ ਸੰਗਤ ਦੇ ਸਾਹਮਣੇ ਅਸੀਂ ਇੱਕ ਵਾਰੀ ਸਾਰਾ ਸਮਾਨ ਚੈੱਕ ਕਰੀਏ।
ਇਹ ਸਰਦਾਰ ਜੀ, ਹੈਲੋ, ਉਹ ਇੱਧਰ ਆ ਪਿਆ।
ਕਈ ਵਾਰ ਇਦਾਂ ਦੇ ਬੰਦਿਆਂ ਦੇ ਕੋਲੇ ਕੋਈ ਪੈਸੇ ਹੁੰਦੇ ਆ ਦੋ ਚਾਰ ਹਜ਼ਾਰ ਰੁਪਈਆ, ਪੰਜ ਹਜ਼ਾਰ, ਦਸ ਹਜ਼ਾਰ, ਤੇ ਉਹ
ਓ ਉਹ ਝੋਲਾ ਆ ਨਵਾਂ ਜੀ ਪਿਆ ਸਾਹਿਬ, ਝੋਲਾ ਆ, ਦੋ ਸੂਟ ਆ ਮੇਰੇ ਵਿੱਚ, ਮੈਂ ਕਿਹਾ ਮੈਨੂੰ ਫੜਾ ਦੇ। ਝੋਲਾ ਆ ਇੱਧਰਲੇ ਪਾਸੇ ਦੂਜੇ ਗੱਦੇ ਤੇ ਪਿਆ ਨਵਾਂ ਝੋਲਾ, ਉਹਦੇ ਵਿੱਚ ਦੋ ਸੂਟ ਆ ਮੇਰੇ, ਉਹ ਫੜਾ ਦੇ, ਝੋਲਾ ਹੀ ਫੜਾ ਦੇ। ਹਾਂ ਬਸ ਠੀਕ ਆ। ਤੁਸੀਂ ਇੱਧਰ ਕੀ ਲੈਣ ਗਏ? ਤੁਹਾਨੂੰ ਇੱਧਰ ਦੱਸਿਆ।
ਬਾਬਾ, ਆਪਣੇ ਕੋਲ ਪੈਸੇ ਵੀ ਪਏ ਆ ਕੋਈ?
ਪੈਸੇ ਨਹੀਂ ਮੇਰੇ ਕੋਲ ਹੁੰਦੇ।
ਪੈਸੇ ਹੁੰਦੇ ਨਹੀਂ?
ਨਹੀਂ, ਮੈਂ ਰੋਟੀ ਵੀ
ਆ ਚੱਕ ਦੇ ਮਾੜਾ ਪਰਨਾ ਆ ਵੀ ਚੱਕ ਦੇ ਸਾਰਾ।
ਪਏ ਨਹੀਂ ਪੈਸੇ, ਕੋਈ ਵੀ ਨਹੀਂ ਪਿਆ ਪੈਸਾ।
ਨਹੀਂ, ਨਹੀਂ ਹੈ ਨਹੀਂ, ਨਹੀਂ।
ਆ ਲੀਡਰਾਂ ਦੇ ਪੋਸਟਰ ਪਾਸਟਰ ਹੀ ਬਾਪੂ ਦੇ ਥੱਲੇ ਵਿਛਾਏ ਹੋਏ ਆ।
ਆ ਥੱਲੇ ਇੱਕ ਚ ਪਰਜੀ ਮੈਂ ਕਹਿੰਦਾ।
ਆਪਣੇ ਪਰਿਵਾਰ ਚ
ਆ ਆ ਝੋਲਾ ਦੇਖੋ, ਕੋਈ ਪਿਆ ਇੱਥੇ ਝੋਲਾ?
ਕੋਈ ਗੱਲ ਨਹੀਂ।
ਤਾਂ ਭਾਜੀ
ਸੂਟ ਕਹਿੰਦਾ ਸੂਟ,
ਏਦਾਂ ਦੇ ਬੰਦੇ ਕਿੱਥੋਂ ਮਿਲਣੇ ਆ?
ਪੈਸਾ ਕੋਈ ਨਹੀਂ, ਸੂਟ ਹੀ ਆ।
ਕੱਢ ਦੇ ਕੰਮ।
ਆ ਲਿਫਾਫੇ 'ਚ ਕੀ ਆ? ਕੰਬਲ ਆ?
ਇੱਧਰ ਹੈ ਭਾਜੀ, ਕੰਬਲ ਆ।
ਕੰਬਲ ਆ। ਖੋਲ ਦੇ ਇੱਕ ਵਾਰੀ। ਆ ਆ ਜੇਬਾਂ ਦੇਖ ਜੈਕਟ ਦੀਆਂ, ਉਹ ਕੱਪੜਿਆਂ ਦੀਆਂ ਜੇਬਾਂ ਦੇਖੋ ਰਿਸ਼ੂ।
ਅੱਛਾ।
ਚਲੋ ਅਸੀਂ ਬਾਪੂ ਜੀ ਨੂੰ, ਮਹਿੰਦਰ ਰਾਮ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਤੇ ਬਾਪੂ ਮਹਿੰਦਰ ਰਾਮ ਜੀ ਦੇ ਕੋਲੋਂ ਇੱਕ ਉਹਨਾਂ ਦਾ ਆਧਾਰ ਕਾਰਡ ਮਿਲਿਆ ਤੇ ਇੱਕ ਬੈਂਕ ਦੀ ਕਾਪੀ ਮਿਲੀ ਆ।
ਪਿਤਾ ਜੀ ਦਾ ਕੀ ਨਾਂ
ਬੈਂਕ ਦੀ ਕਾਪੀ ਦੇ ਵਿੱਚ ਇੱਕ ਸੌ ਤਿੰਨ ਰੁਪਏ ਦੀ ਐਂਟਰੀ ਆ ਤੇ ਬਾਪੂ ਜੀ ਦੀ ਜਿਹੜੀ
ਹੈਂ, ਬਾਰੇ ਸ਼ਾਹ, ਬਾਰੇ ਸ਼ਾਹ,
ਬਾਰਿਸ਼ ਆ।
ਡੇਟ ਆਫ ਬਰਥ ਆ ਉੱਨੀ ਸੌ ਸੰਤਾਲੀ ਦੀ ਆ। ਉੱਨੀ ਸੌ ਸੰਤਾਲੀ ਦਾ ਬਾਪੂ ਦਾ ਜਨਮ ਆ ਤੇ ਸਤੱਤਰ ਸਾਲ ਦਾ ਇਹ ਬਜ਼ੁਰਗ
ਪਿੰਡ ਤੁਹਾਡਾ ਹੈਗਾ ਜੀ?
ਬਰਨਾਲਾ।
ਇਸ ਖੰਡਰਨੁਮਾ ਦੁਕਾਨ ਦੇ ਵਿੱਚ ਪਿਆ ਪਿਛਲੇ ਡੇਢ ਦੋ ਸਾਲਾਂ ਤੋਂ ਇਸੇ ਤਰ੍ਹਾਂ ਜੀਵਨ ਕੱਟ ਰਿਹਾ ਸੀ। ਕਈ ਵਾਰ ਆਪਾਂ ਗੱਲ ਕਰਦੇ ਆਂ ਵੀ ਪਿੱਛੇ ਪਰਿਵਾਰ ਕੋਈ ਸਾਂਭਦਾ ਨਹੀਂ। ਬਾਪੂ ਨੂੰ ਇਹਦੇ ਪੁੱਤ ਇਟਲੀ ਵੀ ਲੈ ਕੇ ਗਏ। ਬਾਪੂ ਦੇ ਪੁੱਤ ਬਾਪੂ ਦੀ ਸੇਵਾ ਕਰਨੀ ਚਾਹੁੰਦੇ ਸੀ, ਪਰ ਬਾਪੂ ਘਰੇ ਨਹੀਂ ਸੀ ਟਿਕਦਾ। ਪਰ ਹੁਣ ਜਿਹੜੇ ਬਾਪੂ ਦੇ ਹਾਲਾਤ ਸੀ, ਹੁਣ ਪੁੱਤਾਂ ਕੋਲੇ ਸਮਾਂ ਹੈ ਨਹੀਂ ਸੀ, ਉਹ ਇਟਲੀ ਬੈਠੇ ਆ, ਉਹ ਆ ਕੇ ਇਹਨੂੰ ਸਾਂਭ ਨਹੀਂ ਸਕਦੇ।
ਦੋਨੇ ਆ ਗੱਲਾਂ ਚ ਆ ਜਾ ਕੇ ਦੇ ਲੈ ਮਾਰੇ
ਹੁਣ ਬਾਪੂ ਚੱਲਣ ਫਿਰਨ ਜੋਗਾ ਨਹੀਂ ਸੀ ਰਿਹਾ, ਪਰ ਹੁਣ ਉਹ ਇਟਲੀ ਬੈਠਾ, ਇੱਕ ਪੁੱਤ ਚੜ੍ਹਾਈ ਕਰ ਗਿਆ, ਇੱਕ ਬਾਹਰ ਆ। ਪਰ ਸਾਡਾ ਸਮਾਜ ਆ ਜਿਹੜਾ, ਉਹ ਵੀ ਪਰਿਵਾਰ ਆ ਸਾਡਾ। ਅੱਜ ਦਾ ਸਮਾਜ ਤੁਸੀਂ ਸੋਚ ਸਕਦੇ ਹੋ, ਦੇਖ ਸਕਦੇ ਹੋ ਕਿੱਥੇ ਤੱਕ ਨਿੱਘਰ ਗਿਆ।
ਦੂਜੇ ਗੱਦੇ ਤੇ ਨਵਾਂ ਝੋਲਾ ਪਿਆ ਸਾਹਿਬ, ਉਹ ਤੁਸੀਂ ਫੜ ਲਿਆਉਂਦੇ।
ਉਹ ਬਾਪੂ ਤੋਂ ਮਾਈਕ ਲਾ ਲਿਆ ਹੀ ਕੰਨ ਤੋਂ
ਕੁਝ ਨਹੀਂ ਛੱਡਦੇ ਜੋ ਵੀ ਤੁਹਾਡਾ
ਲਾ ਕੇ ਲਿਆਈ, ਉੱਥੇ ਬਾਪੂ ਜੀ ਵਿੱਚ ਬੋਲੀ ਜਾਂਦੇ ਹੋਣੇ ਨਾ, ਉਹ ਬਾਪੂ ਜੀ ਗੱਲਾਂ ਕਰੀ ਜਾਂਦੇ ਆ ਕੋਈ।
ਉਹ ਮੈਂ ਕੀ ਕਰਨਾ ਉੱਥੇ? ਮੇਰਾ ਇੱਕੋ ਹੀ ਆ ਕੱਪੜੇ
ਬਸ ਠੀਕ ਆ, ਲਿਆਉਣ ਲੱਗੇ।
ਤੇ ਅਸੀਂ
ਇੱਕ।
ਬਾਪੂ
ਹਾਂ ਹਾਂ,
ਮਹਿੰਦਰ ਰਾਮ ਜੀ ਦੇ, ਬਾਪੂ ਜੀ ਚੱਲੀਏ ਫਿਰ।
ਠੀਕ ਹੈ, ਤੁਹਾਡੀ ਮਰਜ਼ੀ।
ਪੈਸਾ ਤਾਂ ਨਹੀਂ ਬਾਪੂ ਕੋਈ ਉੱਥੇ?
ਨਾ ਨਾ, ਪੈਸਾ ਨਹੀਂ ਹੈ।
ਆਹ ਬੈਂਕ ਦੀ ਕਾਪੀ ਸੀ ਇੱਕ ਤੇਰੀ, ਇਹ ਫੜ ਲਈ ਆਪਾਂ।
ਹਾਂ, ਠੀਕ ਆ, ਵਧੀਆ।
ਠੀਕ ਆ ਬਾਪੂ।
ਝੋਲਾ ਆ, ਉਹਦੇ ਵਿੱਚ ਦੋ ਸੂਟ ਆ ਮੇਰੇ,
ਦੋ ਸੂਟ ਮੈਂ ਸਾਂਭ ਲਏ, ਉਹ ਮੈਂ ਰੱਖ ਲਏ ਕੋਲੇ।
ਆ ਦੋ ਤਿੰਨ ਆ ਤੇ ਉਹ ਸਮਾਏ ਹੋਏ ਆ।
ਹਾਂ ਕੋਈ ਨਾ, ਮੈਂ ਰੱਖ ਲਏ ਕੋਲੇ, ਆਪਾਂ ਉੱਥੇ ਜਾ ਕੇ ਪਾਵਾਂਗੇ ਨਹਾ ਕੇ।
ਬਸ ਬਸ ਬਸ, ਠੀਕ।
ਹੋਰ ਦੱਸ ਮਹਿੰਦਰ ਬਾਬੇ, ਕੋਈ ਸੁਨੇਹਾ ਤਾਂ ਨਹੀਂ ਦੇਣਾ ਕਿਸੇ ਨੂੰ?
ਨਾ ਨਾ, ਸੁਨੇਹਾ ਮੇਰਾ ਕੋਈ ਹੈ ਹੀ ਨਹੀਂ ਤਾਂ ਸੁਨੇਹਾ ਦੇਣਾ ਕਿਹਨੂੰ ਆ?
ਕੋਈ ਨਵੇਂ ਲੱਗ ਜਾਣਗੇ ਬੰਦੇ ਉੱਥੇ, ਆਪੇ ਉਹਨਾਂ ਦੀ ਸਰਦਰਦੀ ਆ।
ਹਾਂ, ਮੇਰਾ ਕੋਈ ਨਹੀਂ।
ਠੀਕ ਹੈ ਮਹਿੰਦਰ ਬਾਬੇ, ਕੋਈ ਗੁੱਸਾ ਤਾਂ ਨਹੀਂ ਸਾਡੇ ਨਾਲ?
ਹਾਂ, ਨਾ ਨਾ, ਗੁੱਸੇ ਨਹੀਂ,
ਰੱਬ ਦੇ ਬੰਦੇ ਆ, ਰੱਬ ਨੂੰ ਲੈਣ ਆਏ ਆ, ਰੱਬ ਦੇ ਘਰੇ ਚੱਲੇ ਆ।
ਬਸ ਕੋਈ ਗੱਲ ਹਾਂ, ਤੁਹਾਡੀ ਮਰਜ਼ੀ ਆ ਜੀ, ਮੈਂ ਨਹੀਂ ਕੁਛ ਕਹਿਣਾ, ਉਹ ਤਾਂ ਤੁਹਾਡਾ ਹੁਕਮ ਆ।
ਚੱਲੀਏ ਰੱਬ ਜੀ, ਰੱਬ ਜੀ ਚੱਲੀਏ। ਰੱਬ ਜੀ ਸਿਰ ਤੇ ਹੱਥ ਰੱਖੋ, ਚੱਲੀਏ ਰੱਬ ਜੀ। ਚਲੋ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆ ਵਰੁਣ ਜੀ ਦੇ ਸਿਰ ਤੇ ਹੱਥ ਰੱਖਦੇ ਆ, ਮੁੰਡੇ ਦੇ ਕਰਕੇ ਸੇਵਾ ਮਿਲੀ।
ਉਹ ਬੱਲੇ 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 ਬੱਲੇ, ਜੁੜ ਗਿਆ ਜੁੜ ਗਿਆ।
ਬਲਾਨਾ ਬਾਬਾ ਜੀ।
ਮਨ ਕੀ ਨਾ ਮਨਦੀਪ ਭੈਣ, ਮਨਦੀਪ ਭੈਣੇ
ਤੁਸੀਂ ਭਾਜੀ ਫਿਰ ਕਿਹੜੇ ਬੈਂਕ ਚੋਂ?
ਬੈਂਕ ਨਹੀਂ ਭਾਜੀ, ਮੈਂ ਕੰਗਾਰੂ ਫਰਾਡ।
ਓਕੇ, ਕੰਗਾਰੂ।
ਭੈਣੇ ਮਨਦੀਪ ਆਈ ਅੱਗੇ, ਤੈਨੂੰ ਬਾਪੂ ਮਿਲਣਾ ਚਾਹੁੰਦੇ ਆ, ਜਾਣਾ ਬਾਪੂ ਨੇ ਫਿਰ।
ਮੈਂ ਆਉਂਗੀ ਉੱਥੇ।
ਅੱਛਾ।
ਠੀਕ ਹੈ, ਆਪਣਾ ਧਿਆਨ ਰੱਖਿਓ।
ਠੀਕ ਆ। ਠੀਕ ਹੈ, ਠੀਕ ਹੈ।
ਠੀਕ ਆ।
ਠੀਕ ਹੈ।
ਜਿੱਦਾਂ ਕਹੋਗੇ ਭਾਜੀ ਉਦਾਂ ਹੀ ਕਰਨੀ ਆ।
ਅੱਛਾ।
ਦਵਾਈ ਖਾਣੀ ਆ।
ਅੱਛਾ।
ਆਰਾਮ ਕਰਨਾ ਉੱਥੇ।
ਠੀਕ ਆ।
ਵਾਹਿਗੁਰੂ ਦਾ ਸਿਮਰਨ ਕਰਨਾ।
ਠੀਕ।
ਠੀਕ ਹੈ, ਮੈਂ ਆਉਂਗੀ।
ਪਾਣੀ ਜਾਣੀ
ਨਹੀਂ, ਮੈਂ ਮੇਰਾ ਮੁੰਡਾ ਪੜਨ ਜਾਂਦਾ।
ਅੱਛਾ, ਠੀਕ ਹੈ।
ਮੈਂ ਨਹੀਂ ਜਾਂਦੀ।
ਠੀਕ ਹੈ, ਚਲੋ ਅੱਛਾ।
ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂ, ਕਿਸੇ ਵੇਲੇ ਪਲੇ ਖਾ ਲਾਂਗੇ।
ਸਤਿ ਸ਼੍ਰੀ ਅਕਾਲ।
ਠੀਕ ਹੈ।
ਦੇਖੋ ਕਿੱਦਾਂ ਇੱਕ ਰਾਹ ਚੱਲਦੇ ਬੰਦੇ ਨਾਲ ਵੀ ਇੱਕ ਰਿਸ਼ਤਾ ਬਣ ਜਾਂਦਾ ਸਾਡਾ, ਕਿੱਦਾਂ ਇੱਕ
ਹਾਂਜੀ।
ਮੈਂ ਉਹ ਗੁੜੀਆ ਸਮਝੀ ਸਾਹਿਬ ਜੀ।
ਅੱਛਾ ਜੀ।
ਹਾਂ।
ਇਹ ਉਹੀ ਆ।
ਠੀਕ ਆ।
ਮੈਂ ਉਹੀ ਆ, ਉਹੀ ਮੈਂ ਉਹੀ ਆ।
ਤੇਰੀ ਧੀ ਉਹੀ ਆ।
ਭਾਜੀ ਕਹਿੰਦਾ
ਅੱਛਾ, ਰਾਜੀ ਰਹੇ, ਰਾਜੀ ਰਹੇ।
ਕੋਈ ਨਾ ਮਗਰ ਆਜੂ ਕੋਈ, ਉਹ ਲੈ ਆਊਗਾ ਕੋਈ ਨਾ, ਉੱਥੇ ਜਾ ਕੇ ਲੈ ਲਾਂਗੇ।
ਉਹ ਕੋਈ ਨਹੀਂ, ਮੈਂ ਆਪੇ ਕਰ ਲੈਣੀ ਗੱਲ। ਘਰ ਤਾਂ ਨਹੀਂ ਚੱਕਣਾ
ਸੱਚਖੰਡ ਮਿਹਰ ਭਰਿਆ ਹੱਥ
ਨਹੀਂ
ਨਾਲੇ ਕਿਲੋਮੀਟਰ ਤੇ ਆ।
ਰੱਖੂਗਾ।
ਠੀਕ, ਤੁਸੀਂ ਬਸ ਤੁਸੀਂ ਬਸ ਤੇ ਆਪਣਾ ਧਿਆਨ ਰੱਖਣਾ, ਠੀਕ ਹੈ?
ਨਹੀਂ ਨਹੀਂ, ਘਰ ਤੱਕ ਨਹੀਂ ਜਾਣਾ,
ਅੱਛਾ ਜੀ।
ਮੈਂ ਸਮਝ ਗਿਆ।
ਦਵਾਈ ਖਾਣੀ ਆ, ਉੱਥੋਂ ਉੱਥੋਂ ਆਣਾ ਨਹੀਂ ਆ, ਆਪਾਂ ਤੁਹਾਨੂੰ
ਘਰ ਦੀ ਵੀਡੀਓ ਮੈਂ ਬਣਾਈ ਹੋਈ ਲੋਕਲ ਇੱਕ ਇਹਦੀ ਮੈਂ
ਉਹ ਸੈਂਡ ਕਰ ਦੇਣਾ।
ਮਿਲਣ ਆਵਾਂਗੇ, ਠੀਕ ਹੈ?
ਅੱਛਾ ਜੀ, ਅੱਛਾ ਠੀਕ।
ਠੀਕ ਠੀਕ ਹੈ ਜੀ।
ਠੀਕ ਹੈ ਜੀ ਸੰਗਤ ਜੀ, ਬਹੁਤ ਬਹੁਤ ਸ਼ੁਕਰੀਆ ਸਾਰੇ ਭੈਣ ਭਰਾਵਾਂ ਦਾ ਜਿਹੜੇ ਲਾਈਵ ਵੀਡੀਓ ਨੂੰ ਦੇਖ ਰਹੇ ਆ। ਆਪਣੇ ਆਸ-ਪਾਸ ਜ਼ਰੂਰ ਨਿਗਾਹ ਮਾਰਿਆ ਕਰੋ। ਹਰ ਥਾਂ ਤੇ ਅਸੀਂ ਨਹੀਂ ਆ ਸਕਦੇ, ਤੁਸੀਂ ਵੀ ਆਪਣੇ ਲੈਵਲ ਤੇ ਮਦਦ ਕਰ ਸਕਦੇ ਹੋ। ਜੇ ਬਾਪੂ ਦੇ ਸਹੁਰੇ ਹੋਣੇ ਆ, ਬਾਪੂ ਦੇ ਚਾਚੇ ਤਾਏ, ਬਾਪੂ ਦੇ ਮਾਮੇ ਦੇ ਪੁੱਤ, ਮਤਲਬ ਕੋਈ ਨਾ ਕੋਈ ਤਾਂ ਮੂਹਰੇ ਆਵੇ ਨਾ। ਹਰ ਬੰਦਾ ਲਵਾਰਸ ਨਹੀਂ ਹੁੰਦਾ, ਤੇ ਲਵਾਰਸ ਬੰਦਾ ਇਦਾਂ ਨਹੀਂ ਹੁੰਦਾ ਵੀ ਉਹਦਾ ਕੋਈ ਦੁਨੀਆ ਤੇ ਹੁੰਦਾ ਹੀ ਨਹੀਂ, ਇਸੇ ਦੁਨੀਆ ਦਾ ਹਿੱਸਾ ਹੁੰਦਾ ਉਹ ਵੀ। ਪਰ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ, ਡਿਊਟੀਆਂ ਜੇ ਅਸੀਂ ਸਾਰੇ ਤਨੋਂ ਮਨੋਂ ਨਿਭਾਈਏ, ਜਿਵੇਂ ਇਸ ਭੈਣ ਨੇ ਜ਼ਿੰਮੇਵਾਰੀ ਨਿਭਾਈ, ਜਿਵੇਂ ਵੀਰ ਨੇ, ਤਾਂ ਇਦਾਂ ਇਸ ਤਰ੍ਹਾਂ ਦੇ ਲੋਕਾਂ ਦੀ ਵੀ ਬਾਂਹ ਫੜੀ ਜਾ ਸਕਦੀ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭੈਣੇ, ਜਿਉਂਦੀ ਵਸਦੀ ਰਹੇ।
ਧੰਨਵਾਦ ਭਾਜੀ ਤੁਹਾਡਾ।
ਬਹੁਤ ਤੈਨੂੰ ਇੰਤਜ਼ਾਰ ਵੀ ਕਰਾਇਆ, ਸੌਰੀ, ਸਾਡਾ ਉੱਥੇ ਟਾਈਮ ਲੱਗ ਗਿਆ।
ਨਹੀਂ, ਕੋਈ ਗੱਲ।
ਠੀਕ ਹੈ ਵਰਨ।